ਜੱਸੀ, ਕੀ ਕਰਦੀ ਆ ਭਾਈ?
ਅੱਗ ਮਚਾਈ ਜਾਂਦੀ ਸੀ ਮੰਮੀ।
ਅੱਗ ਤਾਂ ਮਚਾਉਣੀ ਆ, ਠੀਕ ਆ, ਤੇ ਮੇਰੀ ਗੱਲ ਸੁਣ ਲੈ ਭਾਈ, ਤੂੰ ਸਿੱਧੀ ਜੀ ਹੋ ਕੇ ਇੱਧਰ ਆ। ਰਾਤ ਨੂੰ ਜਿਹੜਾ ਲੋਅਰ ਸੂਟ ਜਿਹਾ ਪਾ ਕੇ ਪੈਂਦੀ ਆ ਨਾ, ਇਹ ਨਾ ਪਾਇਆ ਕਰ ਭਾਈ।
ਕਿਉਂ?
ਲੈ ਕਹਿੰਦੀ ਕਿਉਂ?
ਐ ਕਿਵੇਂ ਨਾ ਪਾਵਾਂ?
ਭਾਈ ਸਾਡੇ ਰਿਵਾਜ ਨਹੀਂ ਹੈਗਾ ਇਹੋ ਜਿਹੇ ਕੱਪੜੇ ਪਾ ਕੇ ਪੈਣ ਦਾ।
ਐ ਕਿਵੇਂ ਰਿਵਾਜ ਨਹੀਂ ਹੈਗਾ? ਪਹਿਲਾਂ ਕਹਿੰਦੇ ਪੜਨਾ ਨਹੀਂ ਹੈਗਾ, ਤੁਹਾਡੇ ਕਾਸਟ ਦਾ ਵੀ ਰਿਵਾਜ ਨਹੀਂ ਹੈਗਾ ਇੱਥੇ, ਹੈ?
ਨਹੀਂ, ਮਾੜੀ ਮੋਟੀ ਆਪਦੇ ਸਹੁਰੇ ਦੀ ਸ਼ਰਮ ਤਾਂ ਕਰ ਲੈ ਭਾਈ। ਮੈਂ ਤਾਂ ਕਦੇ ਪਾਈ ਨਹੀਂ, ਸਾਰੀ ਉਮਰ ਟੱਪ ਗਈ ਇਹੋ ਜਿਹੇ ਕੱਪੜੇ।
ਕਿ ਸ਼ਰਮ ਦੀ ਇਹ ਚ ਕੀ ਗੱਲ ਹੈਗੀ? ਕਿ ਬੁਰੇ ਲੱਗਦੇ ਨੇ ਉਹ ਕੱਪੜੇ?
ਆਹੋ ਭਾਈ, ਮੈਨੂੰ ਤਾਂ ਬੁਰੇ ਲੱਗਦੇ ਨੇ ਬਸ।
ਤੈਨੂੰ ਬੁਰੇ ਲੱਗਦੇ ਹੋਣਗੇ, ਫਿਰ ਤੂੰ ਨਾ ਪਾ, ਤੈਨੂੰ ਕੌਣ ਕਹਿੰਦਾ ਹੈ? ਮੈਂ ਤਾਂ ਪਾਉਂਗੀ।
ਲੈ ਕਹਿੰਦੀ ਪਾਉਂਗੀ, ਉਹੀ ਸਿਰ ਤੇ ਸਿਰ ਚੜ੍ਹਦੀ ਜਾਂਦੀ ਆ ਤੂੰ।
ਲੈ ਸਿਰ ਤਾਂ ਤੁਸੀਂ ਚੜ੍ਹਦੇ ਹੋਗੇ, ਮੈਂ ਤੁਹਾਨੂੰ ਕੁਝ ਬੋਲੀ ਆ ਮੰਮੀ?
ਬੋਲੀ ਨਹੀਂ, ਬਸ ਮੈਂ ਤੈਨੂੰ ਕੱਪੜਿਆਂ ਤੇ ਰੋਕਦੀ ਆ ਤਾਂ ਰੁਕ ਜਾ।
ਐ ਕਿਵੇਂ ਰੁਕ ਜਾ? ਮੈਨੂੰ ਤਾਂ ਸੁਭਾਅ ਹੈਗਾ ਨਾ ਤਾਂ ਮੈਨੂੰ ਨੀਂਦ ਆਵੇ, ਠੀਕ ਹੈ? ਸਲਵਾਰ ਸੂਟ 'ਚ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਨੀਂਦ ਨਹੀਂ ਆਉਂਦੀ ਐਡੀ ਮਹਾਰਾਣੀ ਨੂੰ, ਵੱਡੀ ਨੂੰ ਇਹਨੂੰ।
ਹੁਣ ਤੁਸੀਂ ਆਪ ਲੜਾਈ ਭਾਲਦੇ ਹੋ ਮੇਰੇ ਨਾਲ, ਠੀਕ ਹੈ? ਮੈਂ ਕੁਝ ਨਹੀਂ ਬੋਲਦੀ ਹੈਗੀ ਤੁਹਾਨੂੰ। ਫਿਰ ਮਗਰੋਂ ਕਹਿ ਦਿੰਦੇ ਤੁਸੀਂ ਮੈਂ ਤਾਂ ਕੁਝ ਬੋਲਦੀ ਨਹੀਂ ਹੈਗੀ।
ਮੈਂ ਲੜਾਈ ਨਹੀਂ ਭਾਲਦੀ। ਲੜਾਈ ਨਹੀਂ ਮੈਂ ਤੇਥੋਂ ਭਾਲਦੀ, ਮੈਂ ਤੈਨੂੰ ਇੰਨੀ ਗੱਲ ਕਹੀ ਆ ਭਾਈ ਕੱਪੜੇ ਨਾ ਪਾਇਆ ਕਰ ਰਾਤ ਨੂੰ ਆਹ ਲੰਡੇ ਜੇ।
ਨਾ ਫਿਰ ਮਹਾਰਾਣੀ ਕਾਹਦੇ ਵਾਸਤੇ ਕਿਹਾ ਤੁਸੀਂ ਮੈਨੂੰ, ਵੱਡੀ ਮਹਾਰਾਣੀ?
ਹੋਰ ਫਿਰ?
ਤੁਸੀਂ ਨਾਰਮਲ ਵੀ ਗੱਲ ਕਰ ਸਕਦੇ ਹੋ, ਠੀਕ ਹੈ, ਮੇਰੇ ਨਾਲ।
ਕੁੜੇ ਤੇਰੇ ਬਾਹਲੀ ਜੀਭ ਲੱਗੀ ਜਾਂਦੀ ਆ ਦਿਨੋਂ ਦਿਨ, ਹੈ?
ਜੀਭ ਤਾਂ ਮੈਨੂੰ ਐ ਲੱਗਦਾ ਤੇਰੇ ਲੱਗੀ ਹੋਈ ਹੈ ਬੋਲਣ ਦੀ। ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਹਿੰਦੀ ਹੈਗੀ, ਮੈਂ ਤਾਂ ਆਪਦਾ ਕੰਮ ਲੱਗ ਰਹੀ ਹਾਂ ਕਰਨ ਇੱਥੇ।
ਨਾ ਤੈਨੂੰ ਸੱਸ ਸਹੁਰੇ ਦਾ ਤਾਂ ਜਮੀ ਨਹੀਂ ਹੈਗਾ, ਜਮੀ ਲਿਹਾਜ਼ ਨਹੀਂ ਰੱਖਦੀ ਤੂੰ ਸਾਡੀ ਤਾਂ।
ਅੱਛਾ, ਜੇ ਤੁਸੀਂ ਬੋਲੀ ਜਾਓ, ਮੈਂ ਖੜ ਕੇ ਬਸ ਸੁਣੀ ਜਾਵਾਂ, ਫਿਰ ਤਾਂ ਮੈਂ ਚੰਗੀ ਆ ਹਨਾ ਬਾਹਲੀ।
ਹਾਂ।
ਜਦੋਂ ਤੁਹਾਨੂੰ ਜਵਾਬ ਦੇ ਦਿੰਦੀ ਆ ਫਿਰ ਮਾੜੀ ਲੱਗਦੀ ਆ।
ਫਿਰ ਇੰਨਾ ਜਵਾਬ ਵੀ ਨਾ ਦੇ ਮੋੜ ਕੇ, ਤੈਨੂੰ ਕੋਈ ਮਾੜੀ ਗੱਲ ਨਹੀਂ ਕਹਿੰਦੀ, ਤੈਨੂੰ ਚੰਗੀਆਂ ਸਿੱਖਿਆ ਦਿੰਨੀ ਆ ਮੈਂ।
ਫਿਰ ਉਹ ਪਿਆਰ ਨਾਲ ਵੀ ਕਹਿ ਸਕਦੇ ਹੋ ਤੁਸੀਂ।
ਪਿਆਰ ਨਾਲ ਤਾਂ ਮੰਨਣ ਵਾਲੀ ਹੈ ਹੀ ਨਹੀਂ।
ਹਾਂ, ਪਿਆਰ ਨਾਲ ਕਾਹਨੂੰ ਨੀ ਮੰਨਦੀ ਹੈਗੀ ਮੈਂ।
ਹਾਂ।
ਚੱਲ ਮੈਂ ਤਾਂ ਮੰਨਦੀ ਨਹੀਂ ਹੈਗੀ, ਠੀਕ ਹੈ?
ਪਹਿਲਾਂ ਪੜ੍ਹਾਈ ਦੀ ਜਿੱਦ ਰੱਖੀ ਰੱਖੀ ਆਪਦੇ ਭਾਈ ਦੇ ਹੁੰਦੇ, ਮੈਂ ਪੜ੍ਹਨਾ, ਮੈਂ ਪੜ੍ਹਨਾ। ਚੱਲ ਭਾਈ ਪੜ੍ਹ ਲਾ। ਆ ਕੱਪੜਿਆਂ ਦਾ ਕਹਿਨੀ ਆ ਭਾਈ ਕੱਪੜੇ ਬੁਰੇ ਲੱਗਦੇ ਨੇ ਨੂੰਹਾਂ ਧੀਆਂ ਦੇ, ਇਹੋ ਜਿਹੇ ਨਹੀਂ ਸੋਹਣੇ ਲੱਗਦੇ ਪਿੰਡਾਂ 'ਚ।
ਰਾਤ ਨੂੰ ਕੌਣ ਦੇਖਣ ਆਉਂਦਾ ਹੈ ਤਾਂ ਦੱਸ ਦੋ। ਸਵੇਰੇ ਉੱਠ ਕੇ ਬਦਲ ਲੈਣੀ ਹੁੰਨੀ ਆ ਉਹਦੀ।
ਕੁੜੇ ਤੇਰਾ ਸਹੁਰਾ ਤਾਂ ਤੇਰੇ ਲਵੀ ਫਿਰਦਾ ਰਹਿੰਦਾ ਹੈ।
ਸਹੁਰਾ ਫਿਰਦਾ ਰਹਿੰਦਾ, ਪੈਣ ਵੇਲੇ ਤਾਂ ਮੈਂ ਕੱਪੜੇ ਪਾਉਣੀ ਹੁੰਨੀ ਆ।
ਪੈਣ ਵੇਲੇ ਤੜਕੇ ਨੂੰ ਉੱਠਦੀ ਨਹੀਂ ਉਹਨਾਂ ਕੱਪੜਿਆਂ 'ਚ ਹੀ।
ਕੰਮ ਕਰਕੇ ਸਾਰੇ। ਮੈਂ ਕਹੀ ਤਾਂ ਜਾਂਦੀ ਆ ਵੀ ਸਵੇਰੇ ਉੱਠਣ ਸਾਰ ਬਦਲ ਦਿੰਨੀ ਹੁੰਨੀ ਆ।
ਲੈ, 4 ਵਜੇ ਤਾਂ ਤੇਰਾ ਸਹੁਰਾ ਉੱਠ ਖੜਦਾ ਹੈਗਾ, ਹੈਂ?
ਬੁਰੇ ਲੱਗਦੇ ਨੇ ਤੁਹਾਨੂੰ। 4 ਵਜੇ ਫਿਰ ਮੈਂ 4 ਵਜੇ ਉੱਠਦੀ ਆ?
4 ਵਜੇ ਉੱਠਦੀ ਆ।
ਕਮਾਲ ਹੋ ਰਹੀ ਹੈ ਤੁਹਾਡੀ।
ਐਡੀ ਦੂਰ ਸੁਣਨ ਲੱਗ ਰਿਹਾ ਮੋੜ ਤੇ।
ਵੇ ਹੋਣਾ ਕੀ ਆ ਭਾਈ, ਇਹਨੂੰ ਕੱਪੜੇ ਕੁੱਪੜੇ ਜੇ ਹਟਾ ਦੇ, ਲੰਡੇ ਜੇ ਪਾ ਕੇ ਪੈ ਜਾਂਦੀ ਆ ਰਾਤ ਨੂੰ।
ਅੱਛਾ, ਮਾਂ ਕਿਤੇ ਹੁਣ ਕੱਪੜੇ ਠੀਕ ਤਾਂ ਹੈਗੇ ਨੇ।
ਵੇ ਹੁਣ ਤਾਂ ਠੀਕ ਨੇ, ਤੂੰ ਉਦੋਂ ਆ ਜਾ ਕਰ।
ਨਾ ਨਾ, ਇਹ ਤਾਂ ਤੇਰੀ ਮੇਰ ਕਰਾਉਣੀ ਨੇ।
ਤੁਸੀਂ ਹੌਲੀ ਵੀ ਗੱਲ ਕਰ ਸਕਦੇ ਹੋ ਜੇ ਕੋਈ ਗੱਲ ਕਰਨੀ ਹੈ।
ਵੇ ਪੁੱਤ, ਮੈਂ ਕੋਈ ਮਾੜੀ ਗੱਲ ਨਹੀਂ ਕਹਿੰਦੀ, ਸਿਰ ਤੇ ਤਾਂ ਆਪ ਚੜ੍ਹਦੀ ਆ ਇਹ।
ਮੇਰੀ ਗੱਲ ਸੁਣ ਲਓ। ਮੈਂ ਸਿਰ
ਮੈਨੂੰ ਐਂ ਦੱਸ, ਇੰਨਾ ਇਹਦਾ ਬੋਲਣ ਦਾ ਹੱਕ ਬਣਦਾ ਜਿੰਨਾ ਇਹ ਬੋਲਣ ਲੱਗ ਗਈ?
ਇੱਕ ਜਣਾ ਬੋਲ ਪੋ।
ਅੱਛਾ ਮੰਮੀ ਕੁਛ ਮਰਜ਼ੀ ਬੋਲੀ ਜਾਵੇ, ਜੇ ਮੈਂ ਬੋਲ ਪੈਂਦੀ ਆ।
ਗੱਲ ਦੱਸ ਦੋ ਇੱਕ ਜਣਾ।
ਆਹ ਤਾਂ ਦੱਸਣ ਨਹੀਂ ਦਿੰਦੀ ਹੈਗੀ, ਕਹੀ ਜੀ ਆ ਪਤਾ ਨਹੀਂ। ਮੈਂ ਤੈਨੂੰ ਕਹੀ ਤਾਂ ਜਾਂਦੀ ਆ ਭਾਈ।
ਤੂੰ ਦੱਸ ਦੇ ਮਹਾਰਾਣੀ।
ਮੈਂ ਲੋਅਰ ਸੂਟ ਪਾਉਣੀ ਹੁੰਨੀ ਆ ਰਾਤ ਨੂੰ ਪੈਣ ਵੇਲੇ, ਉਹ ਤੋਂ ਅਲਰਜੀ ਆ ਹੁਣ ਮੰਮੀ ਨੂੰ, ਕਹਿੰਦੀ ਪਾਇਆ ਨਾ ਕਰ। ਕਿਉਂ ਨਾ ਪਾਵਾਂ ਬਈ ਰਾਤ ਨੂੰ? ਰਾਤ ਨੂੰ ਤਾਂ ਪਾ ਹੀ ਸਕਦੀ ਹਾਂ, ਦਿਨੇ ਤਾਂ ਨਹੀਂ ਪਾਉਂਦੀ।
ਕਹਿ ਦੂੰਗਾ, ਤੂੰ ਵਗ ਜਾ ਤੂੰ।
ਕਮਾਲ ਹੋ ਰਹੀ ਹੈਗੀ ਤੁਹਾਡੀ ਜਮਾ।
ਕਰੋ ਤੁਸੀਂ ਤਾਂ ਸਾਰਾ ਦਿਨ ਇੱਕੇ ਤਾਰ ਤੇ ਚੱਲਦੇ ਹੋ, ਪਤਾ ਨਹੀਂ ਕੀ ਚੱਕਰ ਹੈ।
ਜੇ ਤੂੰ ਕਹੇ ਨਾ ਪੁੱਤ, ਇੰਨਾ ਸਿਰ ਤੇ ਨਾ ਚੜ੍ਹੇ ਇਹ, ਤੂੰ ਕਹਿੰਦਾ ਨਹੀਂ ਇਹਨੂੰ।
ਸਿਰ ਤੇ ਮੈਂ ਕੀ ਚੜ੍ਹੀ ਆਂ?
ਕਹਿ ਦੂੰਗਾ ਮੇਰੀ ਮਾਂ।
ਸਿਰ ਤੇ ਮੈਂ ਕੀ ਚੜ੍ਹੀ ਆਂ? ਤਾਂ ਚੜ੍ਹੀ ਨਹੀਂ ਹੈਗੀ।
ਖੜ ਜਾ, ਤੂੰ ਤਾਂ ਖੜ ਜਾ, ਕਿਹਨੇ ਕਿਹਨੂੰ ਕਹੋ ਕਰਾਂ ਮੈਂ ਹੁਣ?
ਦੇਖ ਲੈ ਤੇਰੇ ਹੁੰਦੀ ਦੇਖ ਲੈ।
ਸਮਝਾ ਦੇ। ਜਦੋਂ ਤੇਰੇ ਕਹੇ ਤੋਂ ਸਮਝਦੇ, ਸਮਝਾ ਦੇ, ਠੀਕ ਹੈ ਨਾ?
ਮੈਂ ਆਪੇ ਕਹਿ ਦੂੰਗਾ, ਤੂੰ ਵਗ ਜਾ।
ਮੈਨੂੰ ਕੀ ਸਮਝਾਊਗਾ?
ਕੰਮ ਕਰ ਲੈ ਮੇਰੀ ਮਾਂ, ਕੰਮ ਕਰ ਲੈ, ਜਾ ਵਗ ਜਾ।
ਕੰਮ ਕਰ ਲਾ।
ਜਦੋਂ ਹੁਣ ਮੈਂ ਕੰਮ ਕਰਦੀ ਆ, ਹੁਣ ਵੀ ਨਹੀਂ ਕਰਨ ਦਿੰਦੀ ਹੈਗੀ ਕੰਮ ਕਰਦੀ ਨੂੰ।
ਬਸ ਉਹਦੇ ਮਗਰ ਜਾਵੇਂਗੀ ਹੁਣ? ਮਾਰ ਰੋੜਾ, ਮਾਰ ਚੱਕ ਕੇ ਸਿਰ 'ਚ।
ਮੈਨੂੰ ਕੀ ਲੋੜ ਹੈ ਰੋੜਾ ਮਾਰਨ ਦੀ?
ਖੜਦੀ ਨਹੀਂ ਹੈਗੀ।
ਮੇਰੇ ਰੋੜੇ ਮਾਰਨ ਆਉਂਦੀ ਹੈ। ਮੇਰਾ ਦਿਮਾਗ ਹੱਲ ਰਿਹਾ ਤੇਰੀ ਮਾਂ ਦਾ।
ਹੌਲੀ ਵੀ ਬੋਲ ਸਕਦੀ ਐ। ਹੌਲੀ ਵੀ ਬੋਲ ਸਕਦੀ ਐ ਫਿਰ। ਉਹ ਲੱਗ ਰਹੀ ਐ ਮੋੜ ਤੇ ਚੀਕਣਾ।
ਹੌਲੀ ਬੋਲ ਸਕਦੀ ਨਾਲੇ ਹੋਰ। ਮੈਂ ਤਾਂ ਕੁਝ ਬੋਲੀ ਨਹੀਂ ਸੀ, ਠੀਕ ਹੈ? ਆ ਕੇ ਸਿਰ ਤੇ ਚੜਦੀ ਹੈ ਤਾਂ ਫਿਰ ਤਾਂ ਬੁਲਾਊਗੀ ਇਹ, ਮੈਥੋਂ ਚੁੱਪ ਨਹੀਂ ਰਿਹਾ ਜਾਂਦਾ।
ਕੱਪੜਿਆਂ ਵਿੱਚ ਨਾਰਮਲੀ ਵੀ ਗੱਲ ਹੋ ਸਕਦੀ ਹੈ ਨਾ, ਐਡਾ ਤਾਂ ਮੈਟਰ ਹੀ ਨਹੀਂ ਕੋਈ।
ਉਹ ਤਾਂ ਤੇਰੀ ਮਾਂ ਨੂੰ ਵੀ ਆਉਣਾ ਚਾਹੀਦਾ, ਫਿਰ ਨਾਰਮਲ ਗੱਲ ਵੀ ਕਰ ਸਕਦੀ ਹੈ ਮੇਰੇ ਨਾਲ। ਅਗੇ ਤੇਰੇ ਬਾਪ ਨੂੰ ਨਹੀਂ ਪਸੰਦ ਹੈਗੇ, ਬਾਪ ਨੂੰ ਇੱਥੇ ਕੀ ਪਤਾ ਨਹੀਂ ਕੀ ਪਸੰਦ ਹੈ ਹੋਰ।
ਓਏ ਯਾਰ, ਇਹਨਾਂ ਦੀ ਪੁਰਾਣੀ ਪਸੰਦ ਆ, ਤੈਨੂੰ ਪਤਾ ਤਾਂ ਹੈਗਾ। ਤੂੰ ਬਸ ਤੂੰ ਕਹਿ ਕੇ ਟਾਲ ਦਿਆ ਕਰ ਤੂੰ, ਇੰਨੀ ਇੰਨੀ ਤਾਂ ਤੂੰ ਵੀ ਸਿਆਣੀ ਹੋਣੀ।
ਮੇਰੀ ਗੱਲ ਸੁਣ ਲਓ। ਫਿਰ ਐ ਥੋੜੀ ਹੁੰਦਾ ਮੈਂ ਹਰੇਕ ਚੀਜ਼ ਸਹਾਰੀ ਜਾਵਾਂ, ਕੁਛ ਮਰਜ਼ੀ ਬੋਲੀ ਜਾਵੇ ਮੰਮੀ ਮੈਨੂੰ ਵੀ ਮੈਂ ਸੁਣੀ ਜਾਵਾਂ ਖੜ ਕੇ ਬਸ, ਹਨਾ?
ਫਿਰ ਮੈਂ ਤੈਨੂੰ ਟੋਕਿਆ ਕੱਪੜੇ ਪਿੱਛੇ? ਮੈਂ ਤੇ ਜੇ ਤਾਂ ਤੈਨੂੰ ਮੈਂ ਕਿਹਾ ਫਿਰ ਤਾਂ ਤੂੰ ਕਹਿ।
ਬਸ ਫਿਰ ਸਮਝਾ ਦੋ ਮੰਮੀ ਨੂੰ ਜਾ ਕੇ, ਕਹਿੰਦੇ ਤਾਂ ਰਾਤ ਨੂੰ ਪਾਊਗੀ ਐਵੇਂ। ਜਦੋਂ ਕੰਮ ਕਰਦੇ ਆ, ਕੰਮ ਕਰਦੀ ਨੂੰ ਵੀ ਨਹੀਂ ਕਰ ਦਿੰਦਾ ਹੈਗਾ ਕੋਈ।
ਜਾ ਕੇ ਪਾ ਲਿਆ ਕਰ ਯਾਰ, ਬਾਹਲਾ ਨਾ ਕਰਿਆ ਕਰ, ਕਰ ਲੈ ਕੰਮ ਆਪਦਾ।
ਰੂਮ 'ਚ ਹੀ ਪਾਉਣੀ ਹੁੰਨੀ ਆ, ਕਿਵੇਂ ਸਮਝਾਵਾਂ ਇਹਨਾਂ ਨੂੰ? ਪਤਾ ਨੀ ਕਿਆ ਜਿਹਾ ਟੱਬਰ ਹੈ, ਕਿੱਥੇ ਪੱਲੇ ਪੈ ਗਿਆ ਜਿਹਾ ਟੱਬਰ ਮੇਰੇ।
ਚੱਲ ਸ਼ੁਕਰ ਹੈ, ਘਰੀ ਬੈਠੀ ਹੈ ਮਹਾਰਾਣੀ। ਕਰਦੀ ਆਂ ਇਹਦੇ ਨਾਲ ਗੱਲ ਮੈਂ ਤਾਂ ਅੱਜ ਨਾ, ਦੇਖੀ ਜਾਊ, ਦੋ ਹੱਥ ਕਰਕੇ ਜਾਊ। ਗੁੱਤਨੀ ਪੱਟੂ ਇਹਦੀ ਚੰਗੀ ਤਰ੍ਹਾਂ ਸਮਾਰ ਕੇ, ਕਿਵੇਂ ਮੇਰੀ ਧੀ ਨੂੰ ਤੰਗ ਕਰਦੀ ਹੈ। ਲੈ ਬੂਮਾ ਮਰ ਜਾ ਕੁੜੇ, ਮੇਰੀ ਦਾ ਧੀ ਦਾ ਕੀ ਹਾਲ ਬਣਾਇਆ ਪਿਆ। ਇੰਨੀ ਸੋਹਣੀ ਸੁਨੱਖੀ ਮੇਰੀ ਧੀ, ਸਿਉਣ ਵਰਗੀ। ਕਿਵੇਂ ਪੁੱਤ?
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ।
ਠੀਕ ਹੈ?
ਮੈਂ ਤਾਂ ਧੀਏ ਠੀਕ ਆ। ਤੇਰਾ ਆਹ ਹਾਲ ਆ?
ਕੀ ਹੋ ਗਿਆ ਮੇਰੇ ਹਾਲ ਨੂੰ? ਠੀਕ ਤਾਂ ਹੈਗੀ ਆ ਜਮਾ।
ਕਿੰਨੀ ਸੋਹਣੀ ਹੁੰਦੀ ਸੀ ਪੁੱਤ ਤੂੰ, ਹੁਣ ਤੇਰਾ ਚਿਹਰਾ ਹੀ ਬਦਲ ਗਿਆ। ਤੂੰ ਇੰਨੀ ਔਖੀ ਆਪਦੇ ਘਰ 'ਚ।
ਜਦੋਂ ਇਹ ਦੇ ਵਿਆਹ ਤਾਂ ਮਾਂ ਫਿਰ ਔਖੀ ਹੋਊਂਗੀ, ਹੋਰ ਕਿ ਸੌਖੀ ਹੋਊਂਗੀ?
ਨਹੀਂ ਪੁੱਤ, ਤੇਰੇ ਬਾਪੂ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਤਾਂ ਉਹਨੂੰ ਬਥੇਰਾ ਕਿਹਾ ਸੀ।
ਉਦੋਂ ਮੈਂ ਵੀ ਮਾਂ ਰੋਈ ਤੀ ਇੰਨਾ, ਮੈਂ ਵੀ ਬਥੇਰਾ ਪਿੱਟੀ ਸੀਗੀ ਤੁਹਾਨੂੰ, ਤੂੰ ਮੰਨੀ ਨਹੀਂ ਹੈਗੀ।
ਸਾਰੇ ਪੁੱਤ
ਉਦੋਂ ਮੈਂ ਸਾਰੇ ਟੱਬਰ ਨੂੰ ਕਿਹਾ ਸੀਗਾ।
ਨੀ ਧੀਏ, ਮੈਂ ਵੀ ਕੀ ਕਰਾਂ, ਮੇਰੇ ਵੀ ਕੀ ਸਹਾਰੇ ਸੀ। ਆ ਜਿਹੜੀ ਤੇਰੀ ਕਿਸਮਤ ਧੋਖਾ ਦੇਗੀ ਤੈਨੂੰ, ਕਿਸੇ ਦੇ ਕੋਈ ਸਹਾਰੇ ਨਹੀਂ। ਆ ਜਾ ਧੀਏ। ਤੇਰੀ ਸੱਸ ਕਿੱਥੇ?
ਜਦੋਂ ਤੁਸੀਂ ਨਹੀਂ ਮੰਨੇ ਹੈਗੇ ਮਾਂ, ਕਿਸਮਤ ਕੀ ਕਰੂਗੀ ਮੇਰੀ ਜਦੋਂ ਤੁਸੀਂ ਨਹੀਂ।
ਮੈਂ ਕਰਦੀ ਆ ਗੱਲ। ਚੱਲ ਕੋਈ ਨਾ ਪੁੱਤ, ਜਿਹੜਾ ਹੋ ਗਿਆ ਠੀਕ ਹੈ, ਪਰ ਮੈਂ ਮੇਰੀ ਧੀ ਨੂੰ ਹੁਣ ਇੱਥੇ ਰਹਿਣ ਨਹੀਂ ਦਿੰਦੀ। ਮੈਂ ਨਾਲ ਹੀ ਲੈ ਕੇ ਜਾਊਂਗੀ ਪੁੱਤ ਤੈਨੂੰ।
ਮੈਂ ਨਹੀਂ ਹੁਣ ਮਾਂ ਜਾਂਦੀ ਹੈਗੀ।
ਕਿਉਂ, ਕਾਹਤੋਂ, ਕੀ ਗੱਲ?
ਮੈਂ ਤੁਹਾਡੇ ਤੇ ਕਿਉਂ ਭਾਰ ਬਣਾ ਜਦੋਂ ਤੁਸੀਂ ਨੇ ਮੇਰਾ ਇੱਕ ਵਾਰੀ ਵਿਆਹ ਕਰਤਾ, ਹੁਣ ਤਾਂ ਮੇਰੀ ਅਰਥੀ ਜਾਊਗੀ ਇੱਥੋਂ।
ਅੱਛਾ, ਇੰਨੀ ਡੂੰਘੀ ਸੋਚ ਸੋਚ ਰੱਖੀ। ਨਾ ਮੇਰੀ ਧੀ, ਕੋਈ ਨਾ, ਮੇਰੇ ਤੇ ਗੁੱਸਾ ਨਾ ਦਿਖਾ। ਤੇਰੀ ਸੱਸ ਕਿੱਥੇ ਹੈਗੀ? ਕਰਾ ਮੇਰੀ ਉਹਦੇ ਨਾਲ ਗੱਲ, ਆ ਜਾ।
ਕੀ ਗੱਲ ਕਰੇਂਗੀ ਮੇਰੀ ਸੱਸ ਨਾਲ?
ਮੈਂ ਜੋ ਮਰਜ਼ੀ ਗੱਲ ਕਰਾਂ, ਠੀਕ ਹੈ?
ਵੀਰਾ ਵੀ ਸਮਝਾ ਕੇ ਗਿਆ ਸੀਗਾ ਪਹਿਲਾਂ ਤਾਂ, ਉਹ ਉਦੋਂ ਹੀ ਸਮਝ ਗਏ ਹੋਣਗੇ, ਹੁਣ ਤੇਰੇ ਕਹੇ ਤੋਂ ਸਮਝ ਜਾਣਗੇ।
ਉਹ ਕੋਈ ਨਾ, ਅੱਜ ਉਹਨੂੰ ਚੰਗੀ ਤਰ੍ਹਾਂ ਮੈਂ ਸਮਝਾ ਕੇ ਜਾਊਂਗੀ। ਆ ਜਾ, ਮੇਰਾ ਵੀ ਕਾਲਜਾ ਮੱਚਿਆ ਪਿਆ ਹੈ। ਤੈਨੂੰ ਪਤਾ ਹੈ, ਜਿਹਦੀ ਧੀ ਔਖੀ ਹੈ, ਮਾਂ ਬਾਪ ਦੀ ਕੀ ਜੂਨ ਹੁੰਦੀ ਹੈ। ਇੱਕ ਮਰਿਆ ਨਹੀਂ ਜਾਂਦਾ ਪੁੱਤ, ਕੀ ਕਰੀਏ? ਆ ਜਾ ਮੇਰੀ ਧੀ।
ਹੁਣ ਕਿਉਂ ਮਰਨਾ ਮਾਂ? ਹੁਣ ਤਾਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਪੁੱਤ, ਕੀ ਕਰੀਏ, ਸਾਰੀ ਜ਼ਿੰਦਗੀ ਪਛਤਾਵਾਂਗੇ।
ਨਾ ਦੇਖ ਲੈ, ਹੁਣ ਅੰਦਰ ਹੀ ਵੜ ਗਈ, ਮੈਨੂੰ ਬੋਲਦੀ ਨੂੰ ਸੁਣ ਕੇ ਵੀ ਆ ਗਈ ਪਤੰਦਰ ਨੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਤਾਂ ਤੇਰੀ ਖਾਦੀ ਕੜੀ। ਨਾ ਮੇਰੀ ਧੀ ਨਾਲ ਕੀ ਹਾਲ ਕਰ ਰੱਖਿਆ ਤੈਂ?
ਕੀ ਹਾਲ ਕਰ ਰੱਖਿਆ ਭੈਣ ਜੀ? ਚੰਗੀ ਭਲੀ ਆ ਤੁਹਾਡੀ ਕੁੜੀ ਨੂੰ, ਮੈਂ ਕੀ ਕਰਨਾ?
ਅੱਛਾ, ਚੰਗੀ ਭਲੀ ਐ। ਨੀ ਮੇਰੀ ਧੀ ਤਾਂ ਰੂਹੋਂ ਬੇਰੂਹ ਹੋ ਗਈ। ਕਿੰਨੀ ਸੋਹਣੀ ਸੁਨੱਖੀ ਤੀ ਮੇਰੀ ਧੀ, ਜਿਹਦੀ ਵਜਾ ਕਤਾ ਬਦਲਤੀ ਤੁਸੀਂ ਨੇ।
ਨਾ ਭੈਣ ਜੀ, ਮੈਨੂੰ ਐਂ ਦੱਸ, ਤੂੰ ਆਨਸਾਰ ਕੋਈ ਖੈਰ ਸੁੱਖ ਨਹੀਂ ਪੁੱਛੀ, ਕੋਈ ਹੋਰ ਨਹੀਂ ਪੁੱਛੀ, ਤੂੰ ਚੜੀ ਚੜਾਈ ਆਈ ਆ ਭੈਣੇ, ਕੋਈ ਪਾਣੀ ਧਾਣੀ ਪੀ ਲਾ, ਚਾਹ ਪੀ ਲਾ, ਠੰਡੀ ਹੋ ਜਾ ਮਾੜੀ ਮੋਟੀ।
ਨਹੀਂ ਕੋਈ ਨਾ, ਠੰਡੀ ਤਾਂ ਮੈਂ ਉਦੋਂ ਹੀ ਹੋ ਗਈ ਸੀ ਜਿੱਦੇ ਮੇਰੀ ਧੀ ਦੀ ਕਿਸਮਤ ਫੁੱਟ ਗਈ ਤੀ, ਤੁਹਾਡੇ ਘਰੇ ਸੰਜੋਗ ਹੋ ਗਏ ਤੇ।
ਐ ਦੇਖ ਲੈ ਮਾਂ। ਐ ਮਾਂ।
ਹਾਂ।
ਮੇਰੇ ਤੇ ਹਜੇ ਸੂਟ ਸਮਾਉਂਦੇ ਨੇਗੇ, ਮੈਨੂੰ ਤਾਂ ਕਹਿੰਦੇ ਸੂਟ ਵਾਸਤੇ ਪੈਸੇ ਨਹੀਂ ਹੈਗੇ। ਆਹ ਦੇਖ ਲਓ ਮਹਾਰਾਣੀ ਦੇ ਸੂਟ।
ਨਹੀਂ, ਮੈਂ ਤਾਂ ਉਹਨਾਂ ਦੇ ਮੁੰਡੇ ਦੇ ਸ਼ਗਨ ਦੇਣ ਜਾਂਦੀ ਸੀ, ਵਿਆਹ ਹੋ ਕੇ ਹਟਿਆ ਹੈਗਾ, ਮੈਂ ਤਾਂ ਤਿਆਰ ਹੋਈ ਬੈਠੀ ਸੀਗੀ।
ਮੇਰੇ ਨਾਲ ਜ਼ਿਆਦਾ ਸੋਹਣੇ ਸੂਟ ਤਾਂ ਮੰਮੀ ਕੋਲ ਨੇਗੇ, ਇੰਨੇ ਸੋਹਣੇ ਤਾਂ ਮੇਰੇ ਕੋਲ ਵੀ ਨਹੀਂ ਹੈਗੇ।
ਲੈ ਨਾ ਮੈਨੂੰ ਐਂ ਦੱਸ, ਹੁਣ ਬਾਹਰ ਮੈਂ ਜਲੂਸ ਕੱਢ ਕੇ ਵਗ ਜਾ ਕਿਸੇ ਦੇ ਵਿਆਹ ਸ਼ਾਦੀ ਵਾਲੇ ਘਰ 'ਚ?
ਨਾ ਨਾ ਨਾ, ਤੁਸੀਂ
ਹੈ
ਜਦੋਂ ਭਾਈ ਮੇਰੀ ਗੱਲ ਸੁਣ ਲੈ, ਜਦੋਂ ਆਪਾਂ ਪੁੱਤ ਵਿਆਹ ਲੈਣਾ ਨਾ, ਮਾਂ ਤਾਂ ਉਦੋਂ ਹੀ ਬੁੜੀ ਹੋ ਜਾਂਦੀ ਹੈ।
ਤਾਂ ਕਾਹਨੂੰ ਜਲੂਸ ਕੱਢਣਾ ਹੈ?
ਲੈ।
ਸਿੱਧੀ ਜੀ ਗੱਲ ਆ।
ਨਾ ਬੁੜੀ ਨੂੰ ਫਿਰ ਮੈਂ ਲੈ ਕੱਪੜਾ ਲੀੜਾ ਮੈਨੂੰ ਐਂ ਦੱਸ, ਮੈਂ ਦੱਸ ਕਿਹੜਾ ਮਾਰਾ ਦੇ ਇੱਥੇ ਹੀਰੇ ਮੋਤੀਆਂ ਵਾਲੇ ਪਾਈ ਬੈਠੀ ਆ?
ਤੂੰ ਮਾੜਾ ਹਿਸਾਬ ਨਾਲ ਕੱਪੜਾ ਲੀੜਾ ਪਾ ਫਿਰ। ਹਾਂ,
ਮਾਂ, ਇਹ ਬੁੜੀ ਨਹੀਂ ਕਹਾਉਂਦੀ ਹੈਗੀ, ਇਹ ਤਾਂ ਆਪਦੇ ਆਪ ਨੂੰ ਐ ਕਹਾਉਂਦੀ ਹੈ ਵੀ ਮੈਂ ਤਾਂ ਬਾਹਲੀ ਮੁਟਿਆਰ ਆਂਗੀ।
ਫਿਰ ਮੈਂ ਹੈ ਹੀ ਮੁਟਿਆਰ ਜਦੋਂ।
ਚੱਲ ਮੇਰੀ ਗੱਲ ਸੁਣ ਲੈ, ਜੋ ਮਰਜ਼ੀ ਕਹਾਈ ਜਾ, ਸਾਨੂੰ ਕੀ ਭਾਈ, ਤੇਰੀ ਜ਼ਿੰਦਗੀ।
ਹਾਂ ਨਾ ਨਾ, ਤੁਸੀਂ ਕੱਪੜੇ ਲੀੜੇ ਤੇ ਕਿਉਂ ਮੱਚਦੀ ਹੋ ਮਾਵਾਂ ਧੀਆਂ ਮੇਰੇ ਤੇ ਆਉਣ ਸਾਰ?
ਤਾਂ ਮੈਨੂੰ ਐਂ ਦੱਸ, ਚੱਲ ਚੱਲ ਮੇਰੀ ਗੱਲ ਸੁਣ ਭਾਈ, ਮੇਰੀ ਧੀ ਨੇ ਕੀ ਤੁਹਾਡਾ ਮਾੜਾ ਕਰਤਾ? ਪਹਿਲਾਂ ਮੈਨੂੰ ਐਂ ਦੱਸ।
ਕੀ ਮਾੜਾ ਕਰਤਾ ਸੀ? ਕੋਈ ਕਹਿੰਦੇ ਨਹੀਂ ਵੀ ਮਾੜਾ ਕਰਤਾ ਇਹਨੇ।
ਫਿਰ ਮਾੜਾ ਹੀ ਕੀਤਾ ਸੀ ਨੇ ਨਾ, ਜਿਹੜੀਆਂ ਗੱਲਾਂ ਕਰੀਆਂ ਸੀ ਉਹ ਪੂਰੀ ਇੱਕ ਵੀ ਨਹੀਂ ਹੈਗੀ ਗੱਲ।
ਹਾਂ
ਵਿਚੋਲੇ ਦਾ ਬੇੜਾ ਬਹਿ ਗਿਆ, ਵਿਚੋਲੇ ਦਾ। ਮਰ ਗਏ ਉਹਦੇ ਬਤੜੇ।
ਹਾਂ, ਵਿਚੋਲੇ ਦਾ ਬੇੜਾ ਬਹਿ ਗਿਆ। ਗੱਲਾਂ ਤਾਂ ਜਿਹੜੀਆਂ ਸਾਡੇ ਨਾਲ ਕਰੀਆਂ ਸੀ ਉਹ ਵੀ ਨਹੀਂ ਹੈਗੀਆਂ ਪੂਰ ਫਿਰ।
ਕਿਉਂ
ਕੀ ਗੱਲਾਂ ਕਰੀਆਂ ਸੀ?
ਹਾਂ,
ਲੈ
ਕੀ ਗੱਲਾਂ ਕਰੀਆਂ ਸੀਗੀਆਂ?
ਆ ਕੁੜੀ ਦੇ ਲਾਪਰੋ ਕਿੱਡੀ ਲੱਗ ਰਹੀ ਆ, ਕਹਿੰਦੀ ਤੇ ਭੋਲੀ ਆ ਕੁੜੀ।
ਮੇਰੀ ਗੱਲ ਸੁਣ ਲੈ, ਅੱਜ ਕੱਲ ਦੀ ਕੁੜੀ ਕੋਈ ਨਹੀਂ ਘੱਟ, ਐ ਨਹੀਂ ਕਹਾਉਂਦੀ ਹੁੰਦੀ, ਸਾਰਾ ਕੰਮ ਧੰਦਾ ਕਰਦੀ ਹੈ ਮੇਰੀ ਧੀ।
ਹਾਂ
ਪੁੱਠਾ
ਦੇਖ
ਆ ਭੈਣੇ,
ਬੋਲਦੀ ਆ ਕੇ ਮੈਨੂੰ।
ਲੈ, ਦੇਖ ਲੈ ਮੇਰੀ ਧੀ ਨੇ, ਦੇਖ ਲੈ ਦੋ ਦੋ ਵਾਰੀ ਦਿਨ ਵਿੱਚ ਦੀ ਸਿਰ ਵਾਹੁੰਦੀ ਤੀ, ਜਿਹੜੇ ਤੇ ਜੁੰਡੇ ਰੁਲੇ ਪਏ ਨੇ।
ਹਾਂ ਹਾਂ। ਨਾ ਭੈਣੇ, ਮੈਨੂੰ ਐਂ ਦੱਸ ਪਹਿਲਾਂ ਤਾਂ, ਬਾਕੀ ਗੱਲਾਂ ਸਾਰੀਆਂ ਛੱਡ ਦੇ ਤੂੰ ਪਿੱਛੇ, ਆ ਵਿਚੋਲੇ ਵਾਲੀਆਂ ਕਿਹੜੀਆਂ ਗੱਲਾਂ ਕਰਦੀਆਂ ਤੂੰ? ਵਿਚੋਲੇ ਨੇ ਕੀ ਨਹੀਂ ਕਿਹਾ ਹੈਗਾ? ਕੀ ਝੂਠ ਵੜਤਾ ਤੁਹਾਡੇ ਲਵੇ, ਕੀ ਸੱਚ ਬੋਲਤਾ ਤੁਹਾਨੂੰ?
ਨਹੀਂ ਵਿਚੋਲੇ ਦਾ ਸੱਚ ਕੀ ਨਿਕਲਿਆ? ਜਿਹੜੀਆਂ ਗੱਲਾਂ ਕਰਨੀਆਂ ਤੇ ਸਾਰੀਆਂ ਤੇ ਪਾਣੀ ਪੈ ਗਿਆ, ਨਹੀਂ ਸਭ ਝੂਠ ਨਿਕਲਿਆ। ਜ਼ਮੀਨ ਕਹਿੰਦੇ ਸਾਡੇ ਕੋਲੇ 8 ਕਿੱਲੇ ਆ, ਜ਼ਮੀਨ ਦੇ ਸਾਰੇ ਤੇਰੇ ਪੁੱਤ ਕੋਲੇ 2.5 ਕਿੱਲੇ ਨੇ। ਅਸੀਂ ਤਾਂ ਜਮੀ ਪੱਟੇ ਗਏ, ਮੈਂ ਤਾਂ ਧੀ ਡੋਬਤੀ।
ਮਾਂ, ਆਹ ਕੀ ਗੱਲ ਕਰੀ ਜਾਂਦੀ ਆ ਤੂੰ, 2.5 ਕਿੱਲੇ?
ਹਾਂ ਧੀਏ, 2.5 ਕਿੱਲੇ।
ਨਾ ਕਿਹੜਾ ਕੰਜਰ ਕਹਿੰਦਾ ਭੈਣੇ ਤੈਨੂੰ ਵੀ 2.5 ਕਿੱਲੇ ਨੇ ਸਾਡੇ?
ਤੁਹਾਡੀ ਹਾਲਤ ਹੈਗੀ ਇਹੀ ਜੀ ਹੈਗੀ, ਮੈਨੂੰ ਤਾਂ ਆਪ ਲੱਗਦਾ ਸੀਗਾ ਵੀ ਤੁਹਾਡੇ ਕਿਹੜੇ 8-8 ਕਿੱਲੇ ਨੇਗੇ।
ਜੇ 8 ਕਿੱਲੇ ਹੁੰਦੇ ਹੁਣ ਨੂੰ ਕੋਠੀ 'ਚ ਬੈਠੀ ਹੁੰਦੀ ਮੇਰੀ ਧੀ, ਕੋਠੀ ਪਾਈ ਹੁੰਦੀ।
ਨਹੀਂ ਭਾਈ, ਪਾ ਲਾਂਗੇ ਕੋਠੀ। ਕੋਠੀ ਕੀ ਪਾਉਣ ਨੂੰ ਹੁਣ ਉਹੀ ਗੱਲ ਹੈ, ਪਾ ਲਾਂਗੇ, ਕੋਈ ਟਾਈਮ ਆਏ ਤੇ ਪਾ ਲਾਂਗੇ, ਆਪਣੇ ਬਥੇਰਾ ਸੋਹਣਾ ਘਰ ਹੈ।
ਹਾਂ, ਐ ਕਰੀ ਤੂੰ 2.5 ਕਿੱਲੇ ਦਾ ਨਾ ਦੋ ਮੰਜ਼ਲੀ ਕੋਠੀ ਪਾ ਲਈ।
ਦੇਖ ਲੈ, ਪਾ ਲਈ ਹਾਂ, ਜੇ ਨਾ ਕਰਜਈ ਹੋ ਜਾਏ।
ਸ਼ਰਮ ਨਹੀਂ ਆਉਂਦੀ ਹੈਗੀ ਕਹਿੰਦੀ ਨੂੰ।
ਐਡਾ ਬੜਾ ਧੋਖਾ ਹੋ ਗਿਆ, ਮੇਰੀ ਧੀ ਦੀ ਕਿਸਮਤ ਫੁੱਟ ਗਈ।
2.5 ਕਿੱਲੇ ਨੇ ਤੂੰ ਮਰੋ ਮੈਂ ਮਾਰਦੀ ਆਂ 10 ਕਿੱਲੇ ਵਾਲੇ ਵਾਂਗੂ ਹੈ।
ਜੇ ਹੈਗੇ ਨੇ ਫੇਰ ਰੋਬ ਮਾਰਦੇ ਆ, ਰੋਬ ਨਾਲ ਤੇਰੇ ਤੇ ਕਿਹੜਾ ਰੋਬ
ਨਾ
ਆਹੋ ਮਾਰਦੀ ਆ ਤੂੰ।
ਮਾਰਤਾ ਮੈਨੇ?
ਮੇਰੀ ਗੱਲ ਸੁਣ, ਚੱਲ ਪਟਵਾਰੀ ਤੇ ਚੱਲੀਏ, ਚੱਲ ਪਟਵਾਰੀ ਦੇ ਚੱਲੀਏ।
ਖੜੀ ਹੋ।
ਹੁਣ ਪਟਵਾਰੀ ਦੇ ਚੱਲੀਏ?
ਹਾਂ, ਚੱਲ ਚੱਲ ਪਟਵਾਰੀ ਦੇ, ਸੱਚ ਗੱਲ ਚੱਲ।
ਮੂੰਹ ਕਿਵੇਂ ਉੱਡ ਗਿਆ ਦੇਖ ਹੁਣ ਇਹਦਾ।
ਮੈਂ ਤਾਂ ਪਟਵਾਰੀ ਦੇ ਸਾਰੀ ਡਿਟੇਲ ਕਢਾਉਂਗੀ, ਸਿੱਧੀ ਜੀ ਗੱਲ ਹੈ। ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਜ਼ਮੀਨ ਹੀ ਸਾਰੀ 2.5 ਕਿੱਲੇ ਆ, ਪਰ ਤੂੰ ਮੰਨਦੀ ਨਹੀਂ ਨਾ ਹੈਗੀ। ਚੱਲ ਪਟਵਾਰੀ ਦੇ, ਪੈਸੇ ਮੈਂ ਲਾਉਂ।
ਪਤਾ ਸੀ ਮੈਨੂੰ ਤਾਂ, ਤੇਰੇ ਮੂੰਹ ਤੋਂ ਹੀ ਲੱਗਦਾ ਇਹ ਸ਼ਕਲ ਤੋਂ।
ਹਾਂ, ਹਜੇ ਮੇਰੀ ਧੀ ਤੇ ਇਹਨਾਂ ਨੇ ਰੋਹ ਮਾਰਦੀਆਂ ਨਹੀਂ। ਅਸੀਂ ਤਾਂ 8 ਕਿੱਲਿਆਂ ਨੂੰ ਦਿੱਤਾ ਸੀ ਇੰਨਾ ਸਮਾਨ। ਇੰਨੀ ਸੋਹਣੀ ਪੜ੍ਹੀ ਲਿਖੀ ਮੇਰੀ ਕੁੜੀ।
ਸਮਾਨ ਨੂੰ ਤੂੰ ਮੇਰਾ ਕਿਹੜਾ ਘਰ ਭਰਤਾ ਸਮਾਨ?
ਹਾਂ, ਬਥੇਰਾ ਭਰਤਾ। ਹਾਂ, ਲੈ ਦੇਖ ਲੈ।
ਤੇਰੇ ਕਿਹੜਾ ਫਿਰ ਬਾਹਲੇ 10 ਕਿੱਲੇ ਨੇਗੇ?
ਹਾਂ, ਕੀ ਦੇਤਾ ਤੂੰ ਮੈਨੂੰ?
ਕੀ ਦੇ ਤਾਂ ਹਲੇ ਰੋਹ ਮਾਰਦੀ ਹੈ ਦੇਖ ਤਾਂ।
ਕਮਾ। ਹਾਂ, ਨਾ ਤੂੰ ਪਹਿਲਾਂ ਤਾਂ ਤੇਰੀ ਧੀ ਨੂੰ ਇਹ ਦੇਖ ਲੈ ਕਿਵੇਂ ਬੋਲੀ ਜਾਂਦੀ ਆ, ਤੇਰੇ ਮੂੰਹ ਤੇ ਹੀ ਬੋਲੀ ਜਾਂਦੀ ਆ।
ਮੈਂ ਤਾਂ ਬੋਲੂੰਗੀ ਹੁਣ, ਮੈਂ ਤਾਂ ਜਮਾਂ ਨੀ ਚੁੱਪ ਰਹਿੰਦੀ ਹੈਗੀ।
ਹੈ,
ਅਸੀਂ ਸੱਚੇ ਆ, ਸਾਡੇ ਨਾਲ ਧੋਖਾ ਹੋਇਆ ਧੋਖਾ। ਅਸੀਂ ਤਾਂ ਐਂ ਬੁੜਕਾਂਗੇ, ਐਂ ਬੋਲਾਂਗੇ।
ਧੋਖਾ ਹੋਇਆ ਤੁਹਾਡੇ ਨਾਲ, ਬੁੜਕੋਗੇ ਜਾਂ ਜਿਹਦੇ ਕੋਲ ਜਾਣਾ ਭੈਣੇ ਵਗ ਜਾ ਤੂੰ।
ਅਸੀਂ ਤਾਂ ਸਰਪੰਚਾਂ ਮੈਂਬਰਾਂ ਕੋਲੇ ਵੀ ਜਾਵਾਂਗੇ, ਪਟਵਾਰੀਆਂ ਕੋਲੇ ਵੀ ਜਾਵਾਂਗੇ।
ਕਰ ਲਈ ਕਰ ਲਈ, ਤੇਰੇ ਮੁੰਡੇ ਦਾ ਵਿਆਹ ਦੁਬਾਰੇ ਹੋਣਾ ਵੀ ਨਹੀਂ, ਮੇਰਾ ਤਾਂ ਹੋ ਵੀ ਜਾਊਗਾ।
ਹਾਂ,
ਜਿਹਦੇ ਕੋਲ ਜਾਣਾ ਉੱਥੇ ਵਗ ਜਾ ਤੂੰ।
ਕਿਵੇਂ ਫਿਰੂਗਾ ਗਲੀਆਂ 'ਚ ਭੌਂਕਦਾ।
ਉਹੀ ਗੱਲ ਆ ਕੇ ਠੰਡੀ ਦਾ ਕੀ ਹੋਣਾ ਤੇ ਬਿੰਦ ਚਾਹ ਪਾਣੀ ਦਾ ਕੀ ਪੀਣਾ ਤੇ ਆਉਣ ਸਾਰ ਚੜੀ ਚੜਾਈ ਆਈ ਆ।
ਕੋਈ ਨਾ ਕੋਈ ਨਾ ਨਾ ਨਹੀਂ ਜੈਨੂੰ ਖਾਵੇ ਤੇਰੀ ਚਾਹ, ਮੈਨੂੰ ਚਾਹ ਨਾ ਤੋੜ, ਮੈਂ ਆਪਦੇ ਘਰੋਂ ਰੱਜ ਪੁੱਜ ਕੇ ਆਈ ਆਂ।
ਹੈ,
ਬਣੀਆਂ ਚਾਹ ਦੀ ਨੇਕੜੂ ਦੀ।
ਤੇਰੀ ਇਹ ਸਹਿਤੀ ਆ ਭੈਣੇ, ਧੀ ਦਾ ਘਰ ਤੂੰ ਹੀ ਨਹੀਂ ਬਸਣ ਦੇਣਾ ਆਪਦੀ ਦਾ।
ਫਿਰ
ਨਹੀਂ ਤੇਰੇ ਹੈਗਾ ਕੀ
ਹਾਂ,
ਹਾਂ
ਹੈ? ਤੇਰੇ ਬਸਣ ਨੂੰ ਤੇਰੇ ਬਸਾਉਣ ਵਾਲੇ ਚਾਲੇ ਹੈਗੇ ਨੇ ਪਹਿਲਾਂ।
ਨਹੀਂ ਜਿਹੋ ਜਿਹਾ ਹੁੰਦਾ ਉਹ ਜਿਹੇ ਚ ਸਬਰ ਵੀ ਕਰਨਾ ਪੈਂਦਾ ਫਿਰ।
ਹਾਂ,
ਪਹਿਲਾਂ ਝੂਠ ਨਾ ਬੋਲਿਆ ਕਰੋ, ਠੀਕ ਹੈ ਨਾ?
ਹਾਂ, ਝੂਠ ਨਾ ਬੋਲਿਆ ਕਰੋ।
ਪਹਿਲਾਂ ਦੱਸਿਆ ਕਰੋ ਅਗਲੇ ਨੂੰ ਸੱਚ ਵੀ ਸਾਡੇ ਇੰਨੀ ਜ਼ਮੀਨ ਹੈ, ਅਗਲੀ ਰਹਿ ਵੀ ਜਾਊਗੀ ਫਿਰ।
ਜਿੰਦ
ਨਾ ਫਿਰ ਸਾਨੂੰ ਤਾਂ ਵਿਚੋਲੇ ਨੇ ਸੱਚ ਬੋਲਿਆ ਸੀਗਾ ਵੀ ਕੁੜੀ ਨਰਮ ਐ, ਕੁੜੀ ਤਾਂ ਕੰਮਕਾਰ ਵਾਲੀ ਆ।
ਕੀ
ਹਾਂ, ਕੁੜੀ ਨਰਮ ਹੋਈ ਜਾਵੇ, ਤੁਹਾਡੇ ਕੁਛ ਹੋਵੇ ਵੀ ਨਾ ਕੰਜਰਾਂ ਦੇ।
ਹਾਂ,
ਝੂਠ ਬੋਲ ਕੇ ਫਿਰ ਰਿਸ਼ਤਾ ਲਓ।
ਹਾਂ, ਅਸੀਂ ਜੁੱਤੀਆਂ ਖਾ।
ਆ ਕੰਜਰ ਕੁੰਜਰ ਜਿਹਾ ਨਾ ਪਰਖ ਸਾਨੂੰ, ਮੈਂ
ਤੂੰ ਚੁੱਪ,
ਹੋਰ ਕੀ ਹੈ ਤੂੰ
ਤੈਨੂੰ ਦੱਸਾਂ,
ਮੇਰੇ ਬਾਹਲਾ ਨਾ ਬੋਲ।
ਕੀ ਕਰ ਦੇਂਗੀ ਫਿਰ?
ਹਾਂ, ਤੂੰ ਚੁੱਪ ਕਰ ਜਾ ਨੀ ਕੁੜੀਏ, ਮੈਂ ਕਰਦੀ ਇਹਦੇ ਨਾਲ ਗੱਲ।
ਸਿਰ ਤੇ ਚੜੀ ਜਾਨੀ ਆ ਤੂੰ।
ਹਾਂ, ਦੱਸ ਕੀ ਕਹਿਣੀ ਆ ਤੂੰ?
ਹਾਂ, ਫਿਰ ਇਹਨੂੰ ਸਮਝਾ ਲੈ ਆਪਣੀ ਧੀ ਨੂੰ।
ਹਾਂ, ਸਮਝਾਤੀ ਬਸ, ਤੂੰ ਵੀ ਸਮਝ ਲੈ।
ਤੂੰ ਸਮਝਾਉਣਾ ਤਾਂ ਕੀ ਸੀਗਾ?
ਤੂੰ ਮੇਰੀ ਗੱਲ ਸੁਣ ਲੈ, ਤੂੰ ਪੁੱਤ ਦਾ ਘਰ ਪੱਟਦੀ ਐ, ਪੁੱਤ ਦਾ ਘਰ ਪੱਟੀ ਜਾਂਦੀ ਐ।
ਮੈਂ ਜੋ ਪੱਟਦੀ ਆ ਘਰ, ਘਰ ਤਾਂ ਤੂੰ ਆਪਦੀ ਧੀ ਦਾ ਪੱਟਦੀ ਆ।
ਹਾਂ, ਮੈਂ ਨਹੀਂ ਪੱਟਦੀ, ਅਸੀਂ ਤਾਂ ਬਸਾਉਣ ਪਿੱਛੇ ਹੀ ਵਿਆਹੀ ਤੀ।
ਵਸਾਉਣ ਪਿੱਛੇ ਵਿਆਹੀ ਤੀ।
ਹਾਂ, ਸਾਨੂੰ
ਜਾਂ ਤੂੰ ਲਾ ਲਾ ਜਿੱਥੇ ਤੇਰਾ ਜ਼ੋਰ
ਕੋਈ ਮਾਂ ਬਾਪ ਨਹੀਂ ਪੜਦਾ ਹੁੰਦਾ ਕਿਸੇ ਦਾ ਘਰ।
ਮੈਂ ਕਿਹਾ ਲਾਵਾਂਗੇ, ਆ ਬੈਠੀ ਆ, ਜਾਂਦੀ ਨਹੀਂ, ਆ ਬੈਠੀ ਆ ਉਹ ਵੀ।
ਲੱਗਦਾ ਲਾ ਲਾ ਜਾ। ਹਾਂ, ਬੈਠੀ ਆ, ਜਾਂ ਫਿਰ ਬੁਲਾ ਲਾ ਜਿਹਨੂੰ ਬੁਲਾਉਣਾ, ਤੈਨੂੰ ਕਿਹੜਾ ਡਰ ਮਾਰਿਆ ਫਿਰ ਕਿਸੇ ਦਾ?
ਹਾਂ, ਆ ਬੈਠੀ ਆ। ਕੋਈ ਨਾ ਕੋਈ ਨਾ
ਹਾਂ, ਤੈਨੂੰ ਕਾਹਨੂੰ ਡਰਨਾ ਹੈ? ਤੂੰ ਕਾਹਨੂੰ ਡਰਨਾ ਹੈ?
ਹਾਂ,
ਕੋਈ ਨਾ ਕੋਈ ਨਾ, ਕਰ ਤੂੰ ਮੇਰੇ ਨਾਲ ਕੀ ਗੱਲ ਕਰਦੇ ਆ। ਜਾ ਸੱਦ ਲੈ ਚਾਰ ਬੰਦੇ, ਪਿੰਡ ਦੇ ਵਿੱਚ ਪੰਚਾਇਤ।
ਮੈਂ ਕਿਉਂ ਸੱਦਾਂ ਚਾਰ ਬੰਦੇ? ਤੂੰ ਲਿਆ, ਤੂੰ ਆਈ ਆ।
ਹਾਂ, ਲੈ ਆਵਾਂਗੇ, ਲੈ ਆਵਾਂਗੇ ਅਸੀਂ।
ਸੱਦ ਲਾਂਗੇ, ਸੱਦ ਲਾਂਗੇ ਫਿਰ। ਤੂੰ ਕਾਹਤੋਂ ਬੁੜਕਦੀ ਐ?
ਹਾਂ,
ਬੁੜਕਦੀ ਆ, ਬੁੜਕੂੰਗੀ ਨੀ ਫਿਰ, ਆ ਕੇ ਸਿਰ ਤੇ ਉਰੇ ਚੜਦੀ ਹੈਗੀ।
ਬਸ
2.5 ਕਿੱਲੇ ਦੀ ਮਾਲਕਣੀ ਆ ਤੂੰ, ਬੁੜਕਦੀ ਤੂੰ ਆਏ ਐ ਹੈ ਅਗੇ ਮੈਂ ਤਾਂ ਜੀ ਬੁੜਕੂੰਗੀ।
ਹਾਂ, ਦੇਖ ਲੈ ਜਿਵੇਂ
ਬੁੜਕੀ ਜਾ ਫਿਰ, ਸਾਨੂੰ ਕੀ ਹੈ?
ਜਿਹੜਾ ਤੈਨੂੰ ਕੰਜਰ ਕਹਿੰਦਾ ਨਾ 2.5 ਕਿੱਲੇ ਉਹਨਾਂ ਨੂੰ ਮੇਰੇ ਮੂੰਹ ਤੇ ਲਿਆ।
ਨੀ ਕੋਈ ਲੈ, ਹਜੇ ਨਹੀਂ
ਲਿਆਵਾਂਗੇ।
ਹਾਂ, ਕਿਉਂ
ਮੰਨਦੀ, ਹਜੇ ਯਕੀਨ ਨਹੀਂ
ਹਾਂ, ਕਾਹਨੂੰ ਮੰਨਦੀ
ਅਸੀਂ ਕਿਉਂ ਮੰਨੀ ਐ?
ਮੰਨਦੀ।
ਐ? ਮੰਨਦੀ ਮੁੰਦੀ ਕਾਹਨੂੰ ਹੁੰਦੀ ਐ ਇਹ ਜੀ?
ਨਹੀਂ, ਮੈਂ ਤਾਂ ਹੀ ਅੱਗ ਲੱਗੀ ਆ ਮੇਰੇ ਵੀ, ਜੇ ਮੈਨੂੰ ਪਤਾ ਲੱਗਿਆ, ਪੱਕੇ ਬੰਦੇ ਨੇ ਦੱਸਿਆ ਸਾਨੂੰ ਵੀ ਜ਼ਮੀਨ ਦੇ ਸਾਰੇ 2.5 ਕਿੱਲੇ ਨੇ।
ਅੱਗ ਲੱਗੀ ਆ ਤੇਰੇ।
ਮਾਰਦੀ ਆ ਗੱਲਾਂ, ਸਿਰ ਚੜ ਚੜ ਬੋਲਦੀ ਆ। ਨਹੀਂ ਤੂੰ ਤਾਂ ਬੋਲਣ ਜੋਗਰੀ ਹੈ ਹੀ ਨਹੀਂ ਸਾਡੇ ਮੂਹਰੇ।
ਆਹੋ, ਬੋਲਣ ਜੋਗਰੀ ਨਹੀਂ ਮੈਂ
ਹਾਂ,
ਹਾਂ, ਤੂੰ ਸਾਡੇ ਪੈਰ ਦੀ ਜੁੱਤੀ ਆ।
ਬੋਲਣ ਨਾ, ਤੂੰ ਬੋਲਣ ਜੋਗਰੀ ਆ, ਤੂੰ ਬੋਲਣ ਜੋਗਰੀ ਹੈਗੀ।
ਹਾਂ, ਕਿਉਂ, ਕੀ ਗੱਲ, ਸਾਡੇ ਕਾਹਦੀ ਘਾਟ ਹੈ?
ਆ ਤਾਂ ਸਾਰਾ ਕੁਝ
ਉਹਦੇ ਤਾਂ
ਧੀ ਦੀ
ਸੱਚ ਬੋਲਿਆ ਸੀ।
24
ਮਾਂ ਆ, ਨੀਵੀਂ ਹੋ ਕੇ ਰਹਿ ਮੇਰੇ ਘਰੇ ਜੇ ਬੈਠਣਾ ਆ,
ਐ ਕਿਵੇਂ
ਆਏ ਨਹੀਂ ਅਸੀਂ ਨਹੀਂ,
ਫੇਰ ਵੀ ਲੱਗੇ ਤੂੰ।
ਰਹਿ?
ਅਸੀਂ ਐ ਨਹੀਂ। ਮੈਂ ਕੁੜੀ ਵਿਆਹ ਕੇ ਤੋਰੀ ਇੱਥੇ, ਠੀਕ ਹੈ ਨਾ?
ਵਿਆਹ ਕੇ ਤੋਰੀ ਆ ਤੈਂ,
ਜਮਾਂ ਨੀ ਤੇਰੇ ਘਰ ਲੱਤ ਦਿੰਦੀ। ਕੋਈ ਨਾ, ਹੋ ਜਾਂਦੇ ਕੋਈ ਗੱਲਬਾਤ।
ਵੇਚੀ ਨਹੀਂ ਹੈਗੀ ਮੈਂ ਕੋਈ, ਵਿਆਹ ਕੇ ਤੋਰੀਆਂ, ਠੀਕ ਹੈ ਨਾ?
ਵਿਆਹ ਕੇ ਤੋਰੀਆਂ ਫਿਰ ਬਸਣ ਵਾਲੇ ਲੱਛਣ ਕਰ।
ਬਸ ਵਾਲੇ ਲੱਛਣ ਹੈਗੇ ਜੀ ਮੇਰੇ, ਤੁਹਾਡੇ ਫਸਾਉਣ ਵਾਲੇ ਨਹੀਂ ਹੈਗੇ।
ਹਾਂ, ਵਸਾਉਣ ਵਾਲੇ ਨਹੀਂ ਹੈਗੇ, ਅਸੀਂ ਤੇਰੇ ਗੋਲੀ ਮਾਰ ਦਿਆਂਗੇ ਵਸਾਉਣ ਨੂੰ।
ਆ ਗੋਲੀ ਤੋਂ ਵੱਧ ਹੋ ਗਿਆ ਜਿਹੜਾ ਐਡਾ ਬੜਾ ਧੋਖਾ
ਗੋਲੀ ਤੋਂ ਵੱਧ ਹੋ ਗਿਆ।
ਦੇਖ ਹਲੇ ਜ਼ਬਾਨ ਲੜਾਉਂਦੀ ਹੈਗੀ।
ਤੁਸੀਂ ਨੇ ਕਰਿਆ ਸਾਡੇ ਨਾਲ।
ਬੋਲਣ ਜੋਗਰੀ ਹੈਗੀ।
ਕਿ ਬੋਲਣ ਜੋਗਰੀ? ਫਿਰ ਤੂੰ ਕਿਵੇਂ ਬੋਲਣ ਜੋਗਰੀ ਆ? ਤੂੰ ਨਹੀਂ ਬੋਲੀ ਜਾਂਦੀ।
ਮੈਂ ਤਾਂ ਬੋਲੂ, ਮੈਂ ਸੱਚ ਤੇ ਬੋਲਦੀ ਆ।
ਸੱਚ ਤੇ ਬੋਲਦੀ ਆ ਤੂੰ।
ਜੇ ਮੇਰੀ ਜਗ੍ਹਾ ਤੇ ਤੇਰੀ ਧੀ ਨਾਲ ਹੋਵੇ ਨਾ।
ਧੀ ਨੇ ਧੀ ਵਾਲਾ ਹਮੇਸ਼ਾ ਨੀਵਾਂ ਹੁੰਦਾ ਹੁੰਦਾ, ਮੈਂ ਤੈਨੂੰ ਦੱਸਾਂ।
ਜੇ ਮੇਰੀ ਗੱਲ ਸੁਣ ਲੈ, ਖੜ ਜਾ।
ਚੜ੍ਹਦੀ ਆ ਸਿਰ ਤੇ।
ਜੇ ਤੂੰ ਚਾਰੇ ਪੱਲਿਆਂ ਦੀ ਪੂਰੀ ਹੋਵੇਂ ਨਾ, ਜਮਾ ਤੇਰੇ ਮੂਹਰੇ ਅਸੀਂ ਨੀਵੇਂ ਆ, ਪਰ ਨੀਵੇਂ ਵਾਲੀ ਗੱਲ ਹੀ ਨਹੀਂ ਹੈ ਤਾਂ ਤੇਰੇ ਲਵੇ ਭੋਰਾ ਨਹੀਂ ਕੱਖ ਨਹੀਂ।
ਚਾਰੇ ਪੱਲਿਆਂ ਦੀ ਅੱਜ ਤੂੰ ਪੱਲੇ ਪਰਖਣ ਵਾਲੀ ਹੋ ਗਈ। ਉਹਦੇ ਤੂੰ ਕਿੱਥੇ ਗਈ ਸੀ ਜਿੱਦੇ ਤੂੰ ਰਿਸ਼ਤਾ ਕਰਨਾ ਸੀ ਧੀ ਦਾ?
ਕਿ ਰਿਸ਼ਤਾ ਆਏ ਤੇ ਮੇਰਾ ਬੰਦਾ ਆਇਆ, ਮੇਰਾ ਪੁੱਤ ਆਇਆ ਰਿਸ਼ਤਾ ਕਰਨ ਵਾਸਤੇ। ਐਂ ਦੱਸ।
ਨਾਲੇ ਹੋਰ ਆਇਆ।
ਹਾਂ।
ਉਹਦੇ ਕਰ ਲੈਂਦੀ ਪੜਤਾਲ ਜਿਹੜੀ ਕਰਨੀ ਸੀ, ਉਹਨਾਂ ਨੇ ਛਾਲਾਂ ਮਾਰ।
ਨਹੀਂ, ਮੈਂ ਤਾਂ ਬਥੇਰਾ ਰੋਈ ਤੀ।
ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ, ਇਹ ਤਾਂ ਜਿੰਨਾ ਬੁਲਾਵਾਂਗੇ ਉਨਾ ਬੋਲੀ ਜਾਊਗੀ।
ਹਾਂ।
ਚੱਲ ਜਾ ਨੀ, ਮਾੜੀ ਦੀ ਚਾਹ ਦੀ ਘੁੱਟ ਧਰ ਤੂੰ ਕਰ, ਮੈਨੂੰ ਹੋਣ ਦੇ ਕੰਡੇ ਜਿੱਤੀ।
ਜਾਂ ਦੇ ਦੇ ਗਾਲ ਦੇ ਇਹਨੂੰ ਪਰਾਂ।
ਧਰਦੀ ਆ ਮਾਂ, ਉਹ ਤਾਂ ਅੜ ਸਿਰ ਤੇ ਖੜੀ
ਬਣਾ ਕੰਡੇ ਵਾਲੀ ਬਣਾ। ਘੱਟ ਮੈਂ ਵੀ ਨਹੀਂ, ਘੱਟ ਮੈਂ ਵੀ ਨਹੀਂ। ਹੁਣ ਕੰਦਰ ਵੜਦੀ ਆ ਤੂੰ ਜਦੋਂ ਆ ਗਈ ਪਤੰਦਰ ਨਹੀਂ। ਹੁਣ ਤਾਂ ਕੁੰਡੀਆਂ ਦੇ ਸਿੰਗੜ ਗਏ, ਦੇਖੀ ਸਹੀ ਕੀ ਬਣੂਗਾ।
ਆਇਆ ਹੀ ਨਹੀਂ ਹੈਗਾ ਕੰਜਰ, ਪਤਾ ਨਹੀਂ ਕਿੱਥੇ ਨਿਕਲਿਆ, ਮੇਰੀ ਜਾਨ ਨੂੰ ਕੰਡੇ ਬੀਜ ਰੱਖੇ ਨੇ। ਹਟ ਜਾ, ਖੋਲਦੀ ਆ। ਆ ਗਿਆ, ਕਿਸੇ ਪਾਸਿਓਂ ਨਿਕਲਿਆ ਉਦਲਿਆ।
ਕਿਉਂ ਐ ਬੋਲਦੀ ਐ? ਕੀ ਗੱਲ ਆ? ਨਿਕਲਿਆ ਉਦਲਿਆ ਕਹਿੰਦੀ।
ਨਾ ਮੈਨੂੰ ਐ ਦੱਸ, ਉਹ ਬੈਠੀ ਆ ਆਈ ਤੇਰੀ ਪਤੰਦਰ ਨੀ।
ਹੈਂ? ਕੌਣ ਆ?
ਤੇਰੇ ਵਾਲੀ ਕੁੜਮਣੀ।
ਫੇਰ?
ਸੌ ਸੌ ਕੁਛ ਬੋਲੀ ਆ ਮੈਨੂੰ ਆ ਕੇ।
ਕਿਉਂ, ਸੌ ਸੌ ਕੁਛ ਕਾਹਤੋਂ ਬੋਲੀ?
ਲਾਹੌਰ ਕਹਿੰਦੀ ਤੁਸੀਂ ਝੂਠ ਬੋਲਿਆ ਕਿ ਸਾਡੇ ਕੋਲੇ 8 ਕਿੱਲੇ ਨੇ, ਅਖੇ ਕਿੱਲੇ ਤਾਂ ਤੁਹਾਡੇ ਕੋਲ 2.5 ਨੇ। ਉਹਨੂੰ ਪਤਾ ਨਹੀਂ ਕੰਜਰੀ ਨੂੰ ਕਿੱਥੋਂ ਪਤਾ ਲੱਗ ਗਿਆ।
ਉਹਨੂੰ ਕਿਹਨੇ ਦੱਸਤਾ?
ਮੈਨੂੰ ਕੀ ਪਤਾ ਕਿਹਨੇ ਦੱਸਤਾ ਹੁਣ। ਤੇਰੇ ਕੰਡੇ ਬੀਜੇ ਹੋਏ ਦੇਖ ਲੈ, ਹੁਣ ਕਿੱਥੇ ਤੱਕ ਚੁਗਣੇ ਪੈਣਗੇ ਮੈਨੂੰ।
ਕੋਈ ਕਹਿੰਦਾ ਆਪਣੇ ਪਿੰਡ 'ਚ ਹੀ ਕਰਤਾ ਕੰਮ ਕਿਸੇ ਨੇ ਫਿਰ।
ਕੀ ਪਤਾ ਕਿਹਦਾ ਬੇੜਾ ਬੈਠਿਆ, ਕਿਹਨੇ ਦੱਸਿਆਗਾ।
ਫਿਰ ਮੈਂ ਕੰਡੇ ਕਾਹਦੇ ਬੀਜੇ ਨੇ? ਹੁਣ ਵਿਆਹੁਣਾ ਨਹੀਂ ਤੀ ਇਹ?
ਵੇ ਵਿਆਹੁਣਾ ਤਾਂ ਹੈਗਾ ਸੀਗਾ।
ਹੈਂ?
ਹੋਰ ਕੀ ਰਿਸ਼ਤਿਆਂ ਦੀ ਘਾਟ ਸੀਗੀ? ਮੈਂ ਤੈਨੂੰ ਕਿਹਾ ਸੀਗਾ ਵੀ ਨਾ ਇੰਨੀ ਪੜ੍ਹੀ ਲਿਖੀ ਦਾ ਰਿਸ਼ਤਾ ਲਵੋ, ਨਾ ਲਵੋ, ਕਾਹਨੂੰ ਸੁਣਦੇ ਹੋ ਤੁਸੀਂ?
ਇਹਨੂੰ ਮਲੰਗ ਨੂੰ ਆਉਂਦਾ ਵੀ ਕਿੱਥੋਂ ਦੀ ਹੋਰ ਆ, ਸਾਰੇ ਦਾ ਝੂਠ ਸਮਾਨ ਮਾਰ ਕੇ ਮਸਾ ਤਾਂ ਵਿਆਹ ਹੈ ਵੀ ਕੋਈ ਪੀੜ੍ਹੀ ਤੁਰ ਪਏ ਅੱਗੇ। ਮੈਂ ਤਾਂ ਐਂ ਦੀ ਇਹ ਰਹੂ ਕੰਜਰ ਦਾ ਆਈ।
ਕਿਉਂ ਰਹੂ ਆਈ?
ਹਾਂ, ਕਿਉਂ ਰਹੂ?
ਇਹ ਸੋਹਣਾ ਸੀਗਾ ਮੁੰਡਾ, ਮੁੰਡੇ 'ਚ ਕੋਈ ਕਮੀ ਸੀਗੀ ਆਪਣੇ 'ਚ?
ਸੋਹਣਾ ਨਹੀਂ, ਅਗਲਾ ਘਰ-ਬਾਰ ਦੇਖਦਾ, ਜ਼ਮੀਨ ਜਾਇਦਾਦ ਦੇਖਦਾ, ਅਗਲਾ ਸੋਹਣਾ ਚੱਟਣਾ ਅਗਲੇ ਨੇ, ਮਰੀ ਜਾਂਦੇ ਆ ਭਕਾਈ।
ਵੇ ਫਿਰ ਝੂਠ ਤਾਂ ਨਹੀਂ ਬੋਲਣਾ ਸੀ ਅਗਲੇ ਨੂੰ। ਜੇ ਤੂੰ ਝੂਠ ਬੋਲਿਆ, ਅੱਜ ਅਗਲੇ ਦੇ ਸਾਹਮਣੇ ਸੱਚ ਆ ਗਿਆ। ਹੈਰਾਨੀ ਦੀ ਗੱਲ ਤਾਂ ਇਹ ਆ, ਪਤਾ ਨਹੀਂ ਕਿੱਥੋਂ ਉੱਗ ਸੁੱਗ ਲਿਆਈ ਆ ਅਗਲੀ ਕੱਢ ਕੇ।
ਭਾਈ ਝੂਠ ਤਾਂ ਹੁਣ ਉਹੀ ਗੱਲ ਆ ਭਈ, ਉਹ ਤਾਂ ਲੁਕਿਆ ਰਹਿੰਦਾ ਨਹੀਂ, ਉਹ ਤਾਂ ਆਊਗੀ ਸਾਹਮਣੇ। ਚੱਲ ਉਹੀ ਗੱਲ ਹੈ, ਤੂੰ ਨੀਵੀਂ ਹੋ ਕੇ, ਜਦੋਂ ਆਪਾਂ ਝੂਠੇ ਨੀਵੀਂ ਹੋ ਕੇ ਟਾਈਮ ਕੱਢ ਲੈ ਫਿਰ ਤੂੰ ਤਾਂ ਆਪ ਉਹੀ ਗੱਲ ਹੈ, ਗੱਲ ਨਹੀਂ ਕਰਨ ਦਿੰਦੀ ਅਗਲੀ ਨੂੰ।
ਲੈ ਤੈਨੂੰ ਪਤਾ ਵੀ ਮੈਂ ਗੱਲ ਨਹੀਂ ਕਰਨ ਦਿੰਦੀ ਹੈਗੀ ਅਗਲੀ ਨੂੰ।
ਕੰਮ ਕੰਮ ਸਾਰਾ ਦਿਨ ਹਾਂ। ਉਹ ਪਤੇ ਨੂੰ ਹੁਣ ਮੈਂ ਘਰੇ ਨਹੀਂ ਰਹਿੰਦਾ, ਬਾਹਰ ਰਹਿਣਾ, ਕਿਤੇ ਗੱਡੀਆਂ ਤੇ ਜਾਣਾ ਮੈਂ ਕਰਦੀ ਦੇਖ ਕੀ ਹੈ।
ਘਰੇ ਰਹਿਣਾ, ਜੇ ਘਰੇ ਰਹਿੰਦਾ ਹੋਵੇਂ ਕਾਹਨੂੰ ਕੰਡੇ ਬੀਜਣਾ ਇੰਨੇ?
ਕੰਡੇ ਵੇਜਣ।
ਸਿਆਪਾ ਮੇਰੀ ਜਾਨ ਨੂੰ ਪਾਤਾ, ਜਾਨ ਨੂੰ ਔਖੀ ਨਹੀਂ ਕਰਤੀ ਮੇਰੀ।
ਜਾਨ ਨੂੰ, ਤੇਰੀ ਜਾਨ ਨੂੰ ਕੀ ਹੋਇਆਗਾ?
ਲਾਹੌਰ
ਆਪੇ ਕਰਨਾ ਕਰਨ ਇੱਕ ਪਾਸੇ, ਤੈਨੂੰ ਕਿਹਾ ਵੀ ਪਈ ਰਿਹਾ ਕਰ ਸਾਰੀ ਉਮਰ, ਹੁਣ ਠੇਕਾ ਤਾਂ ਨਹੀਂ ਲੈਤਾ, ਆਪੇ ਕਰ ਲੂਗੀ ਅਗਲੀ।
ਜੇ ਕੰਮ ਕਰਨ ਵਾਲੀ ਹੋਵੇ ਕਾਹਨੂੰ ਇੰਨੇ ਸਿਆਪੇ ਹੋਣ? ਕੰਮ ਕਰਨ ਲੱਗੀ ਤਾਂ 10 ਵਾਰੀ ਸੁਣਾਉਂਦੀ ਆ।
ਕਾਹਨੂੰ ਕਰਨ। ਉਹ ਸਾਰਾ ਦਿਨ ਤੁੰਨੀ ਜਾਂਦੀ ਆ ਸਾਰਾ ਦਿਨ, ਆਈ ਤਾਂ ਜਵਾਕ ਸਿਰ ਤੇ ਚੜਦਾ ਨਾ। ਮੇਰੇ ਨਾਲ ਕਦੇ ਬੋਲੀ ਆ ਉਹ?
ਸਾਰਾ ਦਿਨ ਮੈਂ ਕੀ ਤੁੰਨਿਆ ਨੂੰ? ਮੈਂ ਇਹ ਕਿਹਾ ਭਾਈ ਆਥਣ ਤੜਕੇ ਕੰਮ ਦਾ ਟਾਈਮ ਹੁੰਦਾ ਵੀ ਕੰਮ ਕਰ ਲੈ।
ਹੈ ਕੀ ਤੁੰਨਣ ਨੂੰ ਤੁੰਨਦੀ ਆ ਮੈਂ? ਸਾਰਾ ਦੁਪਹਿਰਾ ਤਾਂ ਮੈਂ ਫਿਰਦੀ ਰਹਿੰਦੀ ਆ ਕੰਮ ਕਰਦੀ ਧੁੱਪ 'ਚ।
ਟਾਈਮ ਸਿਰ ਕਿਹਾ ਕਰਦੇ ਨੇ, ਜਵਾਕ ਨੂੰ ਡਰ ਵੀ ਰਹਿੰਦਾ ਹੈ, ਤਾਂ ਪਹਿਲੀ ਦਾ ਹੱਥਾਂ ਚੋਂ ਕੱਢ ਲਈ ਉਹ।
ਹੱਥਾਂ 'ਚੋਂ ਮੈਂ ਨਹੀਂ ਕੱਢੀ, ਤੇਰੇ ਕਰਤੂਤ ਆ ਸਾਰੀ।
ਕਿ ਮੇਰੀ ਕੀ ਕਰਤੂਤ ਹੈ? ਮੇਰੇ ਤੇ ਚੜ ਜਾਇਆ ਕਰ ਫਿਰ ਤੂੰ ਵੀ।
ਤੇਰੇ ਕੰਡੇ ਬੀਜੇ ਹੋਏ ਨੇ, ਤੂੰ ਜਾ ਕੇ ਗੱਲ ਕਰ ਹੁਣ, ਨਾ ਕਰ, ਮੈਨੂੰ ਨਹੀਂ ਪਤਾ ਹੈਗਾ। ਹੁਣ ਉਰੇ ਸੁੰਨਾ ਵਾਂਗੂ ਨਾ ਖੜ, ਜਾ ਕੇ ਉੱਥੇ ਗੱਲ ਕਰ ਲੈ ਅਗਲੀ ਨਾਲ।
ਮੈਂ ਉਹਦੇ ਨਾਲ, ਤੀਵੀਂ ਨਾਲ ਕੀ ਗੱਲ ਕਰੂੰਗਾ? ਮਰੀ ਇਹਨੇ ਭਕਾਈ, ਤੂੰ ਗੱਲ ਕਰ, ਬੰਦਾ ਹੋਵੇ ਮੈਂ ਗੱਲ ਕਰ ਲਾਂ।
ਲੈ ਕਹਿੰਦਾ ਬੰਦਾ ਹੋਵੇ ਗੱਲ ਕਰ ਲੈ।
ਹੈਂ?
ਤੈਨੂੰ ਮੂੰਹ 'ਚ ਤਾਂ ਨਹੀਂ ਪਾਉਂਦੀ ਤੀਵੀਂ ਹੋਈਆਂ, ਭੂਤ ਤਾਂ ਨਹੀਂ ਉਹ।
ਉਹ ਬੰਦਿਆਂ ਦੀ ਬੰਦਿਆਂ ਨਾਲ ਗੱਲ ਹੁੰਦੀ ਹੈ, ਤੀਵੀਆਂ ਨਾਲ ਨਹੀਂ ਹੁੰਦੀ। ਮਰੀ ਜਾਂਦੇ ਆ ਭਕਾਈ, ਮੈਂ ਨਹੀਂ ਉਹਦੇ ਮੱਥੇ ਮੁੱਥੇ ਲੱਗਦਾ। ਤੂੰ ਐਂ ਕਰੀ, ਰੋਟੀ ਰੂਟੀ ਭੇਜ ਦੀ, ਮੈਂ ਤਾਂ ਖੇਤ ਜਾਣਾ।
ਆਹੋ, ਤੈਨੂੰ ਤਾਂ ਸਰਦਾ ਭਾਈ।
ਆਹੋ।
ਜਾਏ ਤੋਂ
ਕੋਈ ਬੰਦਾ ਹੋਵੇ ਗੱਲ ਕਰ ਲਾਂ।
ਮੈਂ ਕਿੱਧਰ ਮਰਾਂ? ਲੈ ਦੇਖ ਲਾ, ਆਪ ਤਾਂ ਨਿਕਲ ਗਿਆ ਨਾ, ਹੁਣ ਉਹ ਜਵਾਕ ਜਾ ਘਰੇ ਹੈਗਾ ਵੀ ਆ ਕੇ ਬਿੰਦ ਝੱਟ ਆਪਦੀ ਸੱਸ ਨਾਲ ਗੱਲਾਂ ਕਰ ਲੈ ਦੋ, ਮਾੜਾ ਮੋਟਾ ਸਮਝਾ ਲੈ ਅਗਲੀ ਨੂੰ। ਸਿਆਪਾ ਮੇਰੀ ਜਾਨ ਨੂੰ, ਚੱਲ।
ਲੈ ਕਿੰਨਾ ਕੂੜਾ ਕਵਾੜ ਸਿੱਟ ਰੱਖਿਆ ਇੱਥੇ, ਐ ਨਹੀਂ ਹੈਗਾ ਵੀ ਚੱਕ ਕੇ ਤਾਂ ਸਿੱਟ ਦਈਏ, ਉੱਥੇ ਢੇਰ ਲਾਈ ਜਾਂਦੇ ਨੇਗੇ। ਕਿੰਨਾ ਭਾਰੀ ਹੈਗਾ ਆ ਕੂੜਾ ਕਬਾੜ, ਦੇ ਲੈ ਕਿੰਨਾ ਸਿੱਟ ਰੱਖਿਆ ਹੈਗਾ।
ਕਰਦੀ ਹੈ ਜੱਸੀ?
ਉਹ ਕਹਿੰਦਾ ਨਾ ਕੰਮ ਨਹੀਂ ਕਰਦੀ ਹੈਗੀ, ਆ ਸਿੱਟ ਕੇ ਆਉਂਦੀ ਸੀ ਉਧਰ, ਚੱਕ ਕੇ ਅੱਗ ਲਾ ਦੂੰਗੀ ਮਹਾ।
ਸਾਰਾ ਦਿਨ ਭੱਖੀ ਭਕਾਈ ਨਾ। ਮੰਮੀ ਅਰੇ ਤੇਰੀ ਕਾਹਦੇ ਵਾਸਤੇ ਆਈ ਹੈ ਇਹ?
ਮੰਮੀ ਮਿਲਣ ਵਾਸਤੇ ਆਈ ਸੀਗੀ।
ਮੈਨੂੰ ਮਾਂ ਤਾਂ ਕੁਝ ਹੋਰ ਹੀ ਕਹਿੰਦੀ ਸੀ, ਕਹਿੰਦੀ ਮੈਨੂੰ ਤਾਂ ਕਹਿੰਦੀ ਸੌ ਸੌ ਕੁਝ ਬੋਲੀ ਆਇਆ ਫਲਾਣਾ ਤੇ ਕੜਾ ਨਾ। ਤੇਰਾ ਐ ਫੋਨ ਕਰਨ ਦਾ ਹੱਕ ਬਣਦਾ ਸੀ ਪਹਿਲਾਂ?
ਨਾ ਮਾਂ ਨੇ ਲਾਤੀਆਂ ਲੁੱਤੀਆਂ ਤੁਹਾਡੇ ਕੋਲੇ? ਫਿਰ ਮਾਂ ਨੇ ਐ ਵੀ ਦੱਸਿਆ ਹੋਣਾ ਵੀ ਮੈਂ ਕੀ ਕੁਝ ਬੋਲੀ ਉਹਦੀ ਮੰਮੀ ਨੂੰ।
ਲਵੀ ਬੈਠਾ ਪਹਿਲੀ ਗੱਲ ਤਾਂ ਮੈਂ ਤੇਰੇ ਗਵਾਂਢੀ ਨੂੰ ਨਾ ਸੁਣਾਇਆ ਕਰ।
ਗੁਆਂਢੀ ਨੂੰ ਨਾ ਸੁਣ, ਫਿਰ ਮੇਰੀ ਤਾਂ ਆਵਾਜ਼ ਉੱਚੀ ਹੈ, ਠੀਕ ਹੈ? ਮੇਰੇ ਨਾਲ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਆਵਾਜ਼ ਉੱਚੀ ਆ।
ਮੈਂ ਤਾਂ ਫਿਰ ਉੱਚੀ ਹੀ ਬੋਲਦੀ ਹੁੰਨੀ ਆ।
ਨਾ ਤੂੰ ਉਹਨਾਂ ਨੂੰ ਫੋਨ ਕਰਕੇ ਕੀ ਦੱਸਦੀ ਐ? ਆਪਣੇ ਘਰ ਦੀ ਲੜਾਈ ਉੱਥੇ ਦੱਸਣ ਦੀ ਕੀ ਲੋੜ ਐ?
ਮੈਂ ਫੋਨ ਨਹੀਂ ਕੀਤਾ ਹੈਗਾ, ਮੰਮੀ ਆਪਣੇ ਆਪ ਆਈ ਹੈਗੀ, ਠੀਕ ਹੈ ਨਾ?
ਆਪਣੇ ਆਪ ਉਹਨੂੰ ਸੁਪਨੇ ਆਉਂਦੇ ਨੇ ਵੀ ਉਰੇ ਕੀ ਚੱਲਦਾ ਹੈ।
ਮੈਨੂੰ ਨਹੀਂ ਪਤਾ ਹੈਗਾ ਕੀ ਚੱਲਦਾ ਨਾਲੇ ਹੋਰ ਆ।
ਪਤਾ ਨਹੀਂ, ਸਾਰਾ ਦਿਨ ਤਾਂ ਫੋਨ ਤੇ ਲੱਗੀ ਰਹਿਣੀ ਹੈ, ਹਜੇ ਕਹਿੰਦੀ ਮੈਂ ਫੋਨ ਨਹੀਂ।
ਮੈਂ ਤਾਂ ਫੋਨ ਕਰੂੰਗੀ, ਕਿਉਂ? ਹੁਣ ਤੁਸੀਂ ਫੋਨ ਕਰਨ ਵੀ ਟਾਉਂਗੇ ਮੇਰੀ ਮਾਂ ਨੂੰ।
ਫਿਰ ਲੜਾਈਆਂ ਤਾਂ ਨਹੀਂ ਦੱਸਣੀਆਂ ਜੇ ਫੋਨ ਉਰੇ ਵਾਲੀ ਗੱਲ ਉੱਥੇ ਕਾਹਨੂੰ ਦੱਸਦੀ ਹੁੰਦੀ ਐ?
ਲੜਾਈਆਂ ਦੱਸਣੀ ਹੈਗੀਆਂ। ਨਾ ਤੁਸੀਂ ਐਡਾ ਬੜਾ ਝੂਠ ਬੋਲਿਆ ਜਿਹੜਾ ਮੈਨੂੰ ਉਹ ਜ਼ਮੀਨ ਤਾਂ ਤੁਹਾਡੇ 2.5 ਕਿੱਲੇ ਹੈਗੀ, ਤੁਸੀਂ
ਝੂਠ ਨੂੰ ਦੱਸ ਕੀ
ਕੀ ਗੱਲ?
ਕਹਿੰਦੇ 8 ਕਿੱਲੇ ਨੇ ਸਾਡੇ।
ਵਗ ਚੱਲ ਪਟਵਾਰੀ ਲਵੇ।
ਚੱਲ। ਚੱਲ ਨਾ।
ਕੋਈ ਨਾ ਭਾਈ, ਪਟਵਾਰੀ ਲਵੇ ਵੀ ਵਗ ਜਾਂਗੇ, ਇਹ ਵੀ ਨਾ ਤੂੰ ਰੁੱਖਾ ਖਾ। ਜਾਵਾਂਗੇ ਪਟਵਾਰੀ ਲਵੇ ਭਾਈ, ਸਭ ਕੁਛ ਲੇਖਾ ਵੇਖਾਂਗੇ।
ਮੇਰੀ ਗੱਲ ਸੁਣੋ ਜੀ, ਐਡੀ ਐਡੀ ਗੱਲ ਤਾਂ ਹੈ ਨਹੀਂ ਜਿੱਡੀ ਤੁਸੀਂ
ਹਲੇ ਵੀ ਨਹੀਂ ਗੱਲ ਮੰਨਦੇ ਹੈਗੇ, ਠੀਕ ਹੈ? ਹੁਣ ਸਾਨੂੰ ਸਾਰਾ ਕੁਝ ਦੱਸਤਾ।
ਨਾ ਉਹ ਤਾਂ ਕਹਿੰਦੀ ਮੈਂ ਪੜ੍ਹੀ ਲਿਖੀ ਆ, ਤੂੰ ਕੱਢ ਲੈ ਫੋਨ ਤੇ ਸਾਰਾ ਕੁਝ ਨਿਕਲਿਆ ਹੁੰਦਾ ਹੈ।
ਉਹ ਤਾਂ ਪਟਵਾਰੀ ਦੱਸੂਗਾ। ਉਹ ਤਾਂ
ਤੁਸੀਂ ਕੱਢ ਕੇ ਦਿਖਾ ਦਿਓ ਚੱਲ ਮੈਨੂੰ, ਤੁਸੀਂ ਕੱਢ ਕੇ ਦਿਖਾ ਦਿਓ, ਮੈਨੂੰ ਤਾਂ ਕੱਢਣਾ ਨਹੀਂ ਆਉਂਦਾ ਭਾਈ।
ਆਪਸ ਚ ਹੀ ਦੋ ਜੀਆਂ ਦੀ 100 ਗੱਲ ਹੋ ਜਾਂਦੀ ਹੈ, ਤੁਸੀਂ ਕਿਉਂ ਵਿੱਚੋਂ ਹੀ ਉਹ ਕਰਦੇ ਹੁੰਦੇ ਹੋ?
ਮੇਰੀ ਧੀ ਦੁਖੀ ਆ ਭਾਈ, ਸੜਨਾ ਹੋਇਆ ਧੋਖਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਦੁਖੀ ਨੂੰ ਕੀ ਮਿਲਦਾ?
ਸਾਡਾ ਬੋਲਣ ਦਾ ਹੱਕ ਬਣਦਾ ਹੈ।
ਮੇਰੀ ਮਾਂ ਦਾ ਜਮਾ ਹੱਕ ਨਹੀਂ ਹੈਗਾ ਬੋਲਣ ਦਾ, ਤੁਹਾਡੀ ਮਾਂ ਕਿਉਂ ਬੋਲਦੀ ਆ ਆਪਣੇ ਵਿੱਚ ਫਿਰ?
ਦੁਖੀ ਤੈਨੂੰ ਮਿਲਦਾ ਕੀ ਨਹੀਂ, ਅੱਜ ਤਾਂ ਦੱਸ ਦੇ ਮੈਨੂੰ।
ਮਿਲਦਾ ਕੀ ਹੈ ਮੈਨੂੰ? ਤੇਰੀ ਮਾਂ ਤਾਂ ਇੰਨੇ ਸੋਹਣੇ ਸੋਹਣੇ ਸੂਟ ਪਾਉਂਦੀ ਹੈ, ਮੈਨੂੰ ਆਹ 500 ਵਾਲਾ ਸੂਟ ਆ।
ਫਿਰ ਤੂੰ ਲਿਆ, ਸੂਟਾਂ ਦੀ ਗੱਲ ਹੈ, ਸੂਟ ਲੈ ਆਈ।
ਰੋਟੀ ਤਾਂ
ਐਡੀ ਤਾਂ ਗੱਲੇ ਨਹੀਂ।
ਤੇ ਤੇਰੀ ਮਾਂ ਲਿਆਉਣ ਦੇ ਦੂਗੀ, ਲਿਆਉਣ ਦੇ ਦੂਗੀ, ਕਿੰਨੇ ਵਾਰ ਕਹਿਤਾ ਉਹਨੂੰ। ਆਪ ਤਾਂ ਪਾਉਂਦੀ ਹੈ ਨਵੇਂ ਨਵੇਂ ਕੱਢ ਕੱਢ ਕੇ ਸੂਟ ਉਹ, ਮੇਰੇ ਕੋਲ ਇੰਨੇ ਸੋਹਣੇ ਨਹੀਂ ਹੈਗੇ।
ਓਏ ਮਾਂ ਨੇ ਤੈਨੂੰ ਕਿੱਦਣ ਰੋਕਤਾ ਯਾਰ ਜਾਣ ਤੋਂ?
ਕਾਹਨੂੰ ਨੀ ਰੋਕਿਆ ਹੈਗਾ? ਮੇਰੀ ਮਾਂ ਨੂੰ ਤਾਂ ਕਿ ਬੋਲਣ ਦਾ ਹੱਕ ਨਹੀਂ ਹੈਗਾ, ਤੇਰੀ ਮਾਂ ਨੂੰ ਬਾਹਲਾ ਹੱਕ ਹੈ।
ਐਡੇ ਐਡੇ ਝੂਠ ਤਪਾਨ ਬੋਲਣੇ ਐਡੇ ਐਡੇ, ਹਾਲੇ ਮੈਨੂੰ ਕਹਿੰਦੀ ਆ ਤੂੰ ਕਿਵੇਂ ਬੋਲਦੀ ਆ।
ਨਾ ਹੁਣ ਤੁਸੀਂ ਭਾਈ ਉਰੇ ਮੁੰਡੇ ਨਾਲ ਲੱਗ ਗਈਆਂ ਆਡਾ ਲਾਉਣ ਹੈ।
ਹਾਂ
ਤੇਰਾ ਅੱਛਾ, ਮੇਰੀ ਮਾਂ ਦਾ ਤਾਂ ਹੱਕ ਨਹੀਂ ਹੈਗਾ, ਤੇਰਾ ਹੱਕ ਵੀ ਨਹੀਂ ਹੈਗਾ ਬੋਲਣ ਦਾ। ਮੰਮੀ, ਤੁਸੀਂ ਵੀ ਅੰਦਰ ਜਾਓ, ਠੀਕ ਹੈ?
ਲੈ ਅੰਦਰ ਜਾਓ, ਬੁਲਾਈ ਤਾਂ ਤੂੰ ਆਪਦੀ ਮਾਂ ਫੋਨ ਕਰਕੇ ਉਰੇ।
ਹੁਣ ਤੁਸੀਂ ਵੀ ਆਪਦੀ ਮਾਂ ਨੂੰ ਕਹੋ, ਤੁਸੀਂ ਵੀ ਆਪਦੀ ਮਾਂ ਨੂੰ ਕਹੋ।
ਨਾ ਤਾਂ ਇਹਨਾਂ ਨੇ ਕਾਹਤੋਂ ਸਿੰਗ ਫਸਾ ਰੱਖੇ ਨੇ? ਤੂੰ ਐਂ ਤਾਂ ਦੱਸ ਦੇ, ਤੂੰ ਮੇਰੇ ਨਾਲ ਗੱਲ ਕਰ ਲੈਂਦੀ।
ਮੈਂ ਤਾਂ ਕੋਈ ਸਿੰਘ ਨਹੀਂ ਫਸਾਏ ਹੈਗੇ।
ਭਾਈ ਸੱਚੀਆਂ ਗੱਲਾਂ ਤੇ ਸਿੰਗ ਫਸੇ ਨੇ, ਇਹ ਗੱਲਾਂ ਝੂਠ
ਸੱਚੀਆਂ ਗੱਲਾਂ ਤੇ
ਮੈਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਸੀ ਵੀ
ਨਹੀਂ ਹੈਗੀ।
ਨਾ ਤੁਸੀਂ ਸੱਚੇ ਹੋ ਗਏ, ਅਸੀਂ
ਤੁਹਾਡੇ 2.5 ਕਿੱਲੇ ਨੇ।
ਫਿਰ ਮੈਂ ਤੈਨੂੰ ਕਹਿਣਾ ਤੂੰ ਸਰਚ
ਝੂਠੇ ਹੋ ਗਏ ਹੈ।
ਜਮਾ ਝੂਠੇ
ਕਰ ਲੈ।
ਸਰਚ ਕਰ ਲੈ, ਦੇਖ ਮਾਂ, ਅਜੇ ਕਿਹੜਾ ਪੈਰ ਤੇ ਪਾਣੀ ਪਾਉਣ ਦਿੰਦਾ ਇਹ।
ਅਸੀਂ ਨਾ ਤਾਂ ਵੀਰ ਸਾਡੇ ਕੋਲ ਨੂੰ ਇਹ ਜਿਹਾ ਕੁਛ ਆਉਂਦਾ ਨਾ, ਸਾਡੀ ਗੱਲ ਤਾਂ ਤੁਸੀਂ ਕਰੋ ਯਕੀਨ।
ਸਰਚ ਕਰ ਲੈ ਕੇ।
ਅਸੀਂ ਤਾਂ ਸਿੱਧੇ ਪਟਵਾਰੀ ਕੋਲੇ ਜਾਵਾਂਗੇ, ਨੰਬਰ ਕਢਾਵਾਂਗੇ, ਠੀਕ ਹੈ?
ਜਾਓ ਵਗ ਜਾਓ, ਪਟਵਾਰੀ ਲਵੇ ਵਗ ਜਾਓ।
ਹਾਂ, ਜਾਵਾਂਗੇ ਅਸੀਂ,
ਪਹਿਲਾਂ ਤੁਸੀਂ ਗਏ ਹੋ, ਸਿੱਧੀ ਉਰੇ ਆ ਗਏ।
ਬਸ ਉਹੀ ਤਾਂ ਗਲਤੀ ਖਾਂਦੇ ਅਸੀਂ ਆਹੀ।
ਜੇ ਕਿਸੇ ਨੇ ਦੱਸਿਆ ਠੀਕ ਹੈ, ਪੱਕੇ ਬੰਦੇ ਨੇ ਦੱਸਿਆ ਵੀ ਉਹਨਾਂ ਦੇ 2.5 ਕਿੱਲੇ ਨੇਗੇ, ਤਾਂ ਹੀ ਮਾਂ ਉਰੇ ਆਈ ਹੈਗੀ, ਨਹੀਂ ਉਹਨੂੰ ਲੋੜ ਨਹੀਂ ਪੈਂਦੀ ਸੀਗੀ।
ਹਾਂ,
ਨਹੀਂ ਮੈਂ
ਅਸੀਂ ਮੇਰੀ
ਮੈਂ ਕਦੇ
ਤਾਂ ਐ ਕਹਿੰਦੀ ਆ ਵੀ
ਉਹ ਪੱਕੇ ਬੰਦੇ ਨੇ ਪਹਿਲਾਂ ਕਾਹਤੋਂ ਨਹੀਂ ਦੱਸਿਆ ਤੁਹਾਨੂੰ, ਜਦੋਂ ਹੁਣ ਦੱਸਤਾ?
ਮਾਂ ਨੂੰ ਕੋਈ ਗੱਲ ਨਹੀਂ ਕੀਤੀ।
ਜਦੋਂ ਪਹਿਲਾਂ ਪੁੱਛਣਾ ਸੀ ਪੱਕੇ ਬੰਦੇ ਨੂੰ।
ਬਸ ਫਿਰ ਉਹ ਕਿਸਮਤ ਤਾਂ ਸਾਡੀ ਫੁੱਟੀ ਹੈ ਵੀਰ, ਕਿਸਮਤ ਤਾਂ ਸਾਡੀ ਫੁੱਟੀ ਹੈ।
ਮਾਂ ਅੱਜ ਗੱਲ ਹੀ ਨਹੀਂ ਮੰਨਦਾ ਹੈਗਾ, ਦੇਖ ਲੈ ਸਾਰਾ ਕੁਝ ਸੱਚਾਈ ਸਾਹਮਣੇ ਆ ਰਹੀ ਹੈ ਕਿ ਹਲੇ ਵੀ ਨਹੀਂ ਗੱਲ ਮੰਨਦਾ ਹੈਗਾ।
ਮੈਂ ਤਾਂ ਇਹ ਵੀ ਕਹਿੰਦੀ ਆ ਇਹਨਾਂ ਨੂੰ ਪੁੱਤ ਵੀ ਜਿਹੜਾ ਜ਼ਹਿਰ ਹੋਇਆ ਕਹਿੰਦਾ ਉਹਨੂੰ ਮੂੰਹ ਤੇ ਤਾਂ ਲਿਆ।
ਪੱਕੇ ਬੰਦੇ ਨੇ ਕਿਉਂ ਨੀ ਦੱਸਿਆ ਹੈਗਾ?
ਹਾਂ, ਮੂੰਹ ਤੇ ਲਿਆ ਉਹਨੂੰ, ਕੌਣ ਕਹਿੰਦਾ ਹੈ?
ਸਾਨੂੰ ਮੂੰਹ ਤੇ ਲਿਆਉਣ ਦੀ ਲੋੜ ਹੀ ਨਹੀਂ, ਜਦੋਂ ਪਟਵਾਰੀ ਸਾਰਾ ਕੁਝ ਦੱਸ ਦੂਗਾ, ਅਸੀਂ ਨੈਟ ਤੇ ਸਾਰਾ ਕੁਝ ਕਢਵਾ ਲਾਂਗੇ।
ਮਾਂ ਵਿਚੋਲਾ ਕਹਿੰਦਾ ਸੀ, ਵਿਚੋਲੇ ਨੂੰ ਲਿਆ ਨਾ ਮੂੰਹ ਤੇ ਫਿਰ।
ਹਾਂ, ਕੋਈ ਨਾ, ਵਿਚੋਲੇ ਦੀ ਮੈਂ ਪੱਟੂ ਝਟਕੀ।
ਫਿਰ ਤੂੰ
ਹਾਂ,
ਹਾਂ, ਕਿਉਂ ਪਟਵਾਰੀ ਮੇਰੇ ਪਿਓ ਦਾ ਉਹ ਨੌਕਰ ਲੱਗਿਆ ਵੀ ਇੱਥੇ ਤੁਹਾਡੇ ਘਰ ਆ ਕੇ ਬੈਠੂਗਾ?
ਪਟਵਾਰੀ ਨੂੰ ਲੈ ਆਉਂਦੀ ਭਾਈ ਉਰੇ। ਹਾਂ ਫਿਰ ਹੋਰ ਫਿਰ ਜਦੋਂ ਤੇਰਾ ਯਕੀਨ ਹੀ ਨਹੀਂ ਕਿਸੇ ਗੱਲ ਦਾ, ਪਟਵਾਰੀ ਕੋਲੇ ਜਾਉਂਗੇ, ਵਗ ਜਾ ਫਿਰ।
ਅਸੀਂ ਪਟਵਾਰੀ ਕੋਲ ਅਸੀਂ ਆਪ ਜਾਵਾਂਗੇ ਖੁਦ, ਜਿਹਦਾ ਕੰਮ ਹੈ ਨਾ ਉਹ ਜਾਊਗਾ।
ਉਦੋਂ ਗੱਲ ਕਰਿਓ ਜੀ ਜਦੋਂ ਫਰਦ ਚੱਕ ਲਈ ਉਹ ਪਟਵਾਰੀ ਲਵੋ, ਸਿੱਧੀ ਜੀ ਗੱਲ ਹੈ ਮੇਰੇ ਲਵੇ, ਨਹੀਂ ਨੈਟ ਤੇ ਕੱਢ ਲਓ, ਜਿੰਨੀ ਸਾਡੇ ਲਵੇ ਹੋਈ।
ਹਾਂ, ਕੋਈ ਨਾ, ਕੋਈ ਨਾ, ਚੱਕ ਲਿਆਵਾਂਗੇ।
ਦੇਖ ਆਹ ਗੱਲ ਦਾ ਤਾਂ ਰੌਲਾ ਕਰੋ ਨਾ, ਜਿਹੜਾ ਤੁਸੀਂ ਸਿੱਧੀ ਲੜਾਈ ਆ ਉਹ ਲੜੋ। ਇਹ ਜ਼ਮੀਨ ਨਾਲ ਤਾਂ ਊਂ ਹੀ ਰੌਲਾ ਵਿੱਚ ਕਰ ਰੱਖਿਆ ਤੁਹਾਨੇ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਜੇ ਤਾਂ 8 ਕਿੱਲੇ ਤੁਹਾਡੇ ਪੂਰੇ ਹੋਏ ਤਾਂ ਮੈਂ ਤੁਹਾਡੇ ਮੂਹਰੇ ਲਾ ਕੇ ਕੰਮ ਕਰੂੰਗੀ, ਚਾਹੇ ਮੰਮੀ ਮੈਨੂੰ ਕੁਛ ਮਰਜ਼ੀ ਕਹੀ ਜਾਵੇ, ਮੈਂ ਜਮਾਂ ਨਹੀਂ ਬੋਲਦੀ ਹੈਗੀ।
ਲੜਾਈ ਜ਼ਮੀਨ ਦੀ ਵੀ ਹੈ। ਹਾਂ,
ਜੇ ਹੋਏ 2.5 ਕਿੱਲੇ ਤਾਂ ਯਾਦ ਰੱਖਿਓ, ਠੀਕ ਹੈ ਨਾ, ਵੀ ਕੀ ਬਣਦਾ ਤੁਹਾਡਾ।
ਨਾ ਕੰਮ ਸਾਡੇ ਵਾਸਤੇ ਕਰਦੀ ਆਂ, ਤੂੰ ਆਪਦੀ ਰੋਟੀ ਖਾਣ ਵਾਸਤੇ ਕੰਮ ਕਰੇਂਗੀ, ਸਾਡੇ ਵਾਸਤੇ ਕਰੇਂਗੀ ਤੂੰ ਕੰਮ?
ਬਸ ਰੋਟੀ ਰੋਟੀ ਹੈ ਨਾ, ਰੋਟੀ ਰੋਟੀ ਹੈ ਮੇਰੀ ਧੀ ਦੀ।
ਮੈਂ ਕਿਉਂ ਕਰੂੰਗੀ ਤੁਹਾਡੇ ਵਾਸਤੇ ਕੰਮ? ਸਾਰੇ ਟੱਬਰ ਦਾ ਹਾਂ, ਮੈਂ ਆਪਦੇ ਵਾਸਤੇ ਕਰ ਲਿਆ ਕਰੂੰਗੀ ਫਿਰ।
ਹਾਂ,
ਫਿਰ ਬਸ ਆਪਦੇ ਵਾਸਤੇ ਕਰ, ਹੁਣ ਕਿਹੜਾ ਤੂੰ ਸਾਡੇ ਵਾਸਤੇ ਉਹ ਕਰਦੀ ਹੈ?
ਹਾਂ ਹਾਂ, ਕਾਨੂੰਨ ਨਹੀਂ ਆਪਦੇ ਵਾਸਤੇ ਕਰਦੇ, ਇਕੱਲੇ ਵਾਸਤੇ ਸਾਗ ਦਾ ਨਾ ਖਾ ਲਾ ਚੱਕ ਕੇ ਇਕੱਲਾ ਫਿਰ।
ਦੇਖ ਲੈ, ਮੇਰੀ ਗੱਲ ਸੁਣ ਲੈ, ਚੱਲ ਤੂੰ ਤੁਰ ਮੇਰੇ ਨਾਲ ਚੱਲ, ਫੇਰ ਕਰਾਂਗੇ ਗੱਲਬਾਤ ਆਪਾਂ ਇਹਨਾਂ ਨਾਲ, ਠੀਕ ਹੈ ਨਾ? ਚੱਲ ਮੇਰੀ ਧੀ, ਇਹਨਾਂ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ।
ਆਪਦੇ ਵਾਸਤੇ ਕਰਦੀ ਆਂ ਕੰਮ, ਨਾਲੇ ਹੋਰ ਆ। ਹਜੇ ਦੇਤੀ ਮੈਨੂੰ ਨੀ ਆਮਦਾਰੀ ਇਹਨਾਂ ਨੇ ਕੰਮ ਕਰਵਾ ਕੇ, ਆਪਦੇ ਵਾਸਤੇ ਕਰਦੀ ਤੀ ਮੈਂ ਇਕੱਲੇ ਵਾਸਤੇ, ਨਾਲੇ ਤਾਂ ਬੈਠ ਬੈਠ
ਬਸ ਕੋਈ ਨਾ, ਕੋਈ ਨਾ,
ਕੰਮ ਨੂੰ ਕਿੱਦਣ ਤੂੰ ਖੇਤ ਨਰਮਾ ਚੁਗਣ
ਕੇ ਖਾਂਦੀ ਐ ਇਹ।
ਮੈਨੂੰ ਐ ਦੱਸ ਕੁੜੇ, ਪਹਿਲਾਂ ਤੇਰੀ ਮਾਂ ਨੇ ਨਹੀਂ,
ਗਈ ਐ?
ਤੇਰੀ ਮਾਂ ਚੁਗਣ ਜਾਂਦੀ ਐ ਨਰਮਾ ਖੇਤ ਵੀ ਮੈਂ ਜਾਵਾਂ।
ਨਹੀਂ ਪਹਿਲਾਂ ਮੈਨੂੰ ਐ ਦੱਸ,
ਉਹ ਚੁਗੇ ਹੀ ਐ, ਤਾਂ ਹੀ ਇੱਥੇ ਤੱਕ ਆ ਗਏ।
ਆ ਚੁਗੇ ਲੈ ਜਿਹੜੀ ਸ਼ਕਲ ਨਰਮਾ ਚੁਗਣ ਵਾਲੀ।
ਨਹੀਂ ਗੱਲ ਸੁਣਨੀ ਮੇਰੀ, ਮੇਰੇ ਨਾਲ ਫੇਰ ਬੋਲੀ। ਪਹਿਲਾਂ ਤੇਰੀ ਮਾਂ ਨੇ ਨਹੀਂ ਘਰ ਬਾਰ ਸਾਂਭਿਆ ਹੋਣਾ ਕਿਸੇ ਦਾ ਆ ਕੇ, ਫਿਰ ਮੈਂ ਨਹੀਂ ਸਾਂਭਿਆ ਹੋਣਾ, ਹੁਣ ਤੂੰ ਨਾ ਸਾਂਭੀ।
ਤੂੰ ਸਾਂਭਦੀ ਐ, ਬੜਾ ਸਾਂਭਦੀ ਐ ਤੂੰ ਤਾਂ ਹੀ
ਫਿਰ ਅਸੀਂ ਝੂਠ ਨਹੀਂ ਬੋਲਦੇ
ਤੇ ਹੋਰ ਬਿਨਾਂ ਸਾਂਭੀ ਬਸ ਗਿਆ ਤੇਰੇ ਪੁੱਤ ਦਾ ਘਰ।
ਤਾਂ ਦੋ ਮੰਜ਼ਲੀ ਕੋਠੀ ਪਾ ਲਈ ਅਸੀਂ, ਪਾਵਾਂਗੇ ਖੇਤ ਪਾਵਾਂਗੇ ਕੋਠੀ, ਦੋ ਮੰਜ਼ਲੀ ਪਾ ਲਈ ਹੋਊਗੀ ਤੁਸੀਂ ਨੇ।
ਮੈਨੂੰ ਤਾਂ ਕੋਠੀ ਦੀ ਅੱਗ ਲੱਗੀ ਪਈ ਐ,
ਪਾ
ਹਾਂ
ਤੈਨੂੰ ਤਾਂ ਏਸੀ ਲਾ ਕੇ ਕੋਠੀ 'ਚ ਬਿਠਾ ਦਈਏ।
ਲਾਂਗੇ, ਸਾਂਭ ਲੇਂਗੀ ਕੋਠੀ, ਸਾਹਮਣੇ ਵਾਲੀ ਸ਼ਕਲ ਹੈਗੀ ਐ ਤੇਰੀ?
ਆਹੋ, ਮੇਰੀ ਤਾਂ ਕੋਠੀ ਸਾਹਮਣੇ ਵਾਲੀ ਸ਼ਕਲ ਹੈਗੀ ਐ। ਐ ਕਰੋ, ਪਾ ਕੇ ਦੇ ਦਿਓ, ਜੇ ਨਾ ਸਾਂਭੀ ਮੈਨੂੰ ਕਹਿ ਦਿਓ ਫਿਰ।
ਕੋਈ ਨਾ, ਉਹ ਵੀ ਪੈ ਜੂਗੀ ਜਦੋਂ ਟਾਈਮ ਆ ਗਿਆ ਯਾਰ।
ਕਹਿੰਦੇ ਤਾਂ ਵੀਰ ਤੇਰੇ ਲੱਛਣ ਹੀ ਨਹੀਂ ਹੈਗੇ, ਕੋਠੀ ਦੇ ਤਾਂ ਤੈਨੂੰ ਬਹਾਨਾ ਉਰੇ।
ਨਹੀਂ, ਜਿਵੇਂ ਤੂੰ ਕਹਿਨੀ ਹੈ ਚੱਲ ਉਵੇਂ ਸਹੀ, ਮੇਰੀ ਕੁੜੀ ਦੇ ਤਾਂ ਬਹਾਨੇ ਨੇ, ਤੁਸੀਂ ਤਾਂ ਸਹੀ ਹੋ। ਚੁੱਪ ਕਰ ਕੁੜੀਏ, ਚੱਲ ਮੇਰੇ ਨਾਲ, ਕੋਈ ਲੋੜ ਨਹੀਂ ਇਹਨਾਂ ਨਾਲ ਬੋਲਣ ਦੀ, ਠੀਕ ਹੈ ਨਾ? ਮੇਰੀ ਗੱਲ ਸੁਣ ਲਓ ਭਾਈ, ਮੇਰੀ ਕੁੜੀ ਨੂੰ ਤਾਂ ਮੈਂ ਆਥਣ ਵਿਆਹ ਕੇ ਤੋਰ ਦੂੰ, 20 ਰਿਸ਼ਤੇ ਵਾਲੇ ਆਉਂਦੇ ਨੇ ਤੇ ਦੇਖੂੰ ਜਦੋਂ ਤੁਹਾਡਾ ਮਕਲਾਵਾ ਹੋ ਗਿਆ। ਚੱਲ ਨੀ ਤੁਰ।
ਪਰ ਸਾਨੂੰ ਕੀ ਘਾਟਾ ਇਸ ਰਿਸ਼ਤਿਆਂ ਦਾ?
ਨਾ ਫਿਰ ਤੂੰ ਪਹਿਲਾਂ ਹੋਏ
ਦੇਖੂੰਗੀ ਤੈਨੂੰ ਹੋਊਗਾ ਕਿ ਨਾ। ਹਾਂ, 2.5 ਕਿੱਲਿਆਂ ਤੇ ਕੋਈ ਨਹੀਂ ਕਰਦਾ ਹੁੰਦਾ ਹੈਗਾ।
ਅਸੀਂ ਕਮਲੇ ਤੇ।
ਇਹ ਤਾਂ ਅਸੀਂ ਤੀਗੇ ਜਿਹੜੇ ਨੇ ਦੇਖਿਆ ਨਹੀਂ ਹੈਗਾ ਕੁਛ।
ਨਾ ਚੱਲ ਤੁਰ, ਬਾਹਲੀ ਨਾ ਬੋਲਣ ਦੀ ਲੋੜ ਨਹੀਂ। ਚੱਲ, ਉੱਥੇ ਪਏ ਨੇ ਕੱਪੜੇ ਕੁੱਪੜੇ ਤੇਰੇ ਬਥੇਰੇ।
ਦੇਖ ਲੈ, ਘਰ ਪੱਟਣ ਵਾਲੇ ਲੱਛਣ। ਮਾਵਾਂ ਹੁੰਦੀਆਂ ਨੇ ਘਰ ਵਸਾਉਂਦੀਆਂ ਨੇ, ਇਹ ਪੱਟ ਕੇ ਲੈ ਗਈ ਆਪਦੀ ਧੀ ਦਾ ਘਰ।
ਚੱਲ ਕੀ ਕਹਿ ਸਕਦੇ ਆ ਫਿਰ ਮਾਂ, ਅਗਲੇ ਦੀ ਮਰਜ਼ੀ ਆ ਹੁਣ। ਜਦੋਂ ਮਾਂ ਹੀ ਨਹੀਂ ਧੀ ਦਾ ਘਰ ਬਸਣ ਦੇ ਰਹੀ, ਫਿਰ ਆਪਾਂ।
ਮਰਜ਼ੀ ਆ। ਆਹੋ, ਪੈਰ ਤਾਂ ਲੱਗਣ ਨਹੀਂ ਦਿੰਦੀ ਹੈਗੀ ਮਲੰਗਣੀ, ਆ ਕੇ ਉਰੇ ਲੱਗ ਗਈ ਰੋਹਬ ਮਾਰਨ ਸਾਡੇ ਤੇ।
ਚੱਲ ਮਾਂ, ਵਗ ਜਾਣ ਦੇ, ਆਪੇ ਆ ਜੂਗੀ ਧੱਕੇ ਖਾ ਕੇ। ਹੋਰ ਕਿਹੜਾ ਇਹ ਦੁਬਾਰੇ ਕਰਨ ਲੱਗੇ ਨੇ। ਆਪਾਂ ਨੂੰ 2.5 ਕਿੱਲੇ
ਦੇਖਾਂਗੇ ਜਦੋਂ ਦੁਬਾਰਾ ਹੋਊਗਾ ਡੋਲਾ, ਜੇ ਨਾ ਉਰੀ ਆਈ।
ਆਪਾਂ ਨੂੰ 2.5 ਕਿੱਲੇ ਕਹਿੰਦੇ ਨੇ, ਆਪ ਜਣੋ ਮੁਰੱਬੇ ਵਾਹੁੰਦੇ ਨੇ। ਦੇਖਦੇ ਆ ਜਦੋਂ ਦੁਬਾਰੇ ਕਰ ਦੇਣਗੇ। ਕੇਰੀ ਦਾ ਮਸਾਂ ਕਰਿਆ ਸੀ ਇਹਨਾਂ ਨੇ।
ਆਹੋ, ਕਰਨਗੇ ਇਹ ਡੋਲਾ ਉਹਦਾ ਦੁਬਾਰੋਂ, ਬਸ ਇੱਕ ਪਾਸੇ ਡਰਾਬਾ ਦੇਗੀ।
ਆਪੇ ਆ ਜੂਗੀ। ਚੱਲ ਮਾਂ, ਤੂੰ ਕਰ ਲੈ ਕੰਮ।
ਚੱਲ ਭਾਈ।
ਆ ਗਏ ਡੈਡੀ?
ਆ ਗਏ ਭਾਈ।
ਕੀ ਕਹਿੰਦੇ ਉਹ? ਕਰ ਲਿਆ ਪਤਾ?
ਕੀ ਕਹਿਣਾ ਸੀ ਭਾਈ, ਸਾਰਾ ਪਤਾ ਕਰ ਲਿਆ। ਉਹੀ ਆ ਕੰਜਰਾਂ ਕੋਲੇ 2.25 ਕਿੱਲੇ ਆ, ਢਾਈ ਵੀ ਨਹੀਂ ਹੈਗੇ।
ਓਏ ਮੈਂ ਮਰ ਜਾਂ। ਫਿਰ ਨੰਨੂ ਸਹੀ ਕਹਿੰਦਾ ਸੀ, ਗੱਪ ਥੋੜੀ ਮਾਰੂਗਾ ਅਗਲਾ।
ਉਹ ਭਾਈ ਮੈਂ ਕਿਹਾ ਤਾਂ ਸੀ ਇਹਨੂੰ ਵੀ ਉਹ ਤਾਂ ਕਿਉਂ ਝੂਠ ਬੋਲੂ, ਉਹਨੂੰ ਕਿਹੜਾ ਕੁਝ ਮਿਲ ਜੂਗਾ ਵੀ ਝੂਠ ਬੋਲਦਾ। ਗੱਲ ਤਾਂ ਗੱਲ ਦੀ ਆਪਣੇ ਕਰਮਾਂ 'ਚ ਫਰਕ ਸੀ ਕੋਈ, ਆਪਣੇ ਕਰਮਾਂ 'ਚ ਨਹੀਂ ਸੀਗਾ ਲਿਖਿਆ ਕੁਛ।
ਤੁਸੀਂ ਤਾਂ ਉਧਰ ਪਤਾ ਕਰਨ ਭਾਗੇ, ਇਧਰ ਮੰਮੀ ਨੇ ਹੋਰ ਨਵਾਂ ਚੰਦ ਚੜਾਤਾ।
ਚੱਜ ਦਾ। ਕੀ ਹੋ ਗਿਆ?
ਹੋਣਾ ਕੀ ਸੀਗਾ, ਮੈਂ ਤਾਂ ਬਥੇਰਾ ਰੋਕਿਆ, ਸਹੁਰੇ ਵੱਜੀ ਕੁੜੀ ਦੇ ਜਾ ਕੇ।
ਨਾ ਉੱਥੇ ਉਹਨੇ ਭਲਾ ਕੀ ਕਰਨਾ ਸੀਗਾ? ਤੈਥੋਂ ਰੋਕਿਆ ਨਾ ਗਿਆ ਭਾਈ?
ਮੈਂ ਕੀ ਰੋਕਦੀ, ਨਾਲੇ ਮੇਰੀ ਗੱਲ ਸੁਣਨ ਵਾਲੀ ਹੈਗੀ ਉਹ? ਬਥੇਰਾ ਰੋਕਿਆ ਸੀ ਮੈਂ ਤਾਂ। ਮੈਂ ਕਿਹਾ ਮੰਮੀ ਗੱਲ ਵੱਧ ਜੂਗੀ ਐਵੇਂ, ਨਾਲੇ ਮਹਾ ਗਵਾਂਢ ਚ ਜਲੂਸ ਨਿਕਲੂਗਾ ਆਪਣਾ।
ਫਿਰ ਗੱਲ ਤਾਂ ਉਹੀ, ਅਸੀਂ ਆਪੇ ਗੱਲਬਾਤ ਕਰ ਲੈਂਦੇ। ਹੁਣ ਉੱਥੇ ਕਿਹੜਾ ਉਹਦੇ ਜਾਣ ਨਾਲ ਵੀ 8 ਕਿੱਲਿਆਂ ਦੀ ਰਜਿਸਟਰੀ ਹੋ ਜੂ ਉਹਦੇ ਨਾਲ? ਅਸੀਂ ਆਪੇ ਗੱਲ ਕਰ ਲੈਂਦੇ ਜਾ ਕੇ।
ਉਹ ਤਾਂ ਕਹਿੰਦੀ ਮੈਂ ਤਾਂ ਉਹਨਾਂ ਨੂੰ ਸਿੱਧਾ ਕਹਿ ਕੇ ਆਉਂਗੀ, ਸਾਡੇ ਨਾਲ ਤਾਂ ਤੁਸੀਂ ਧੋਖਾਧੜੀ ਕੀਤੀ ਹੈ। ਕਹਿੰਦੀ ਵੀ ਮੈਂ ਤਾਂ ਆਪਦੀ ਕੁੜੀ ਨੂੰ ਲੈ ਕੇ ਜਾਂਦੀ ਹਾਂ, ਤਲਾਕ ਦੇਵਾਂਗੇ।
ਲੈ ਐ ਲੈ ਕੇ ਜਾਂਦੀ ਆ ਕੁੜੀ ਨੂੰ, ਐ ਕੋਈ ਮੱਝ ਗਾਂ ਗੀ ਵੀ ਐਂ ਰੱਸਾ ਖੋਲ ਕੇ ਲਿਆਊਗੀ? ਗੱਲਾਂ ਦੇਖ ਕਰਦੀ।
ਉਹ ਤਾਂ ਵੇਖਿਆ ਨਹੀਂ ਹੈਗਾ, ਉਹ ਤਾਂ ਲਾਲਚ ਦੇ ਮਾਰਿਆਂ ਨੇ ਐਂ ਟੰਗਤੀ ਕੁੜੀ, ਨਾ ਘਰ ਬਾਰ ਦੇਖਿਆ। ਜੇ ਪਹਿਲਾਂ ਘਰ ਤਾਂ ਦੇਖ ਲੈਂਦੇ ਤੁਸੀਂ, ਘਰ ਤੋਂ ਪਤਾ ਲੱਗ ਜਾਂਦਾ ਵੀ ਜ਼ਮੀਨ ਹੈਗੀ ਹੈ ਕਿ ਨਾ।
ਘਰ ਤਾਂ ਦੇਖ ਲਿਆ ਸੀ ਭਾਈ, ਉਹ ਕਹਿੰਦਾ ਵੀ ਜਗ੍ਹਾ ਇਹ ਭੀੜੀ ਆ, ਅਸੀਂ ਖੁੱਲੀ ਜਗ੍ਹਾ ਦੇ ਵਿੱਚ ਭਾਲਦੇ ਫਿਰਦੇ ਆ, ਉੱਥੇ ਪਾਉਣਾਗਾ। ਹੁਣ ਮੈਨੂੰ ਕੀ ਪਤਾ ਸੀ ਵੀ ਇਹੋ ਜਿਹਾ ਝੂਠ ਬੋਲੂਗਾ ਉਹ। ਆਪਾਂ ਤਾਂ ਆਪਦੇ ਵਰਗੇ ਸਮਝ ਲਿਆ।
ਧੋਖੇ ਚੱਲ ਰਹੇ ਨੇਗੇ, ਕਹਿੰਦੇ ਕੁਛ ਨੇ, ਕਰਦੇ ਕੀ ਨੇ।
ਇਹ ਤਾਂ ਰੱਬ ਦੇਖੂਗਾ ਹੁਣ ਉਹਨਾਂ ਨੂੰ ਜਿਹੜਾ ਝੂਠ ਬੋਲਿਆ। ਚੱਲ ਹੁਣ ਤਾਂ ਕੁੜੀ ਦੇ ਕਰਮ ਨੇ, ਕੋਈ ਚੰਗੇ ਕਰਮ ਹੋਏ ਭਾਈ ਵਧੀਆ ਰੋਟੀ ਮਿਲ ਜੂ, ਨਹੀਂ ਠੀਕ ਹੈ ਫਿਰ ਜਿਹੜਾ ਕੁਝ ਹੋ ਗਿਆ ਹੁਣ, ਹੋਰ ਕੀ ਹੋਊਗਾ?
ਪੜ੍ਹਾ ਲੈਣ, ਨੌਕਰੀ ਤੇ ਲੱਗ ਜੂ, ਹੋਰ ਤਾਂ।
ਆਹੀ ਗੱਲ ਕਰਾਂਗੇ ਭਾਈ, ਹੋਰ ਕੀ ਕਰਾਂਗੇ ਉਹਨਾਂ ਨਾਲ ਵੀ ਭਾਈ।
ਮਾਂ ਬਾਗੀ, ਨਹੀਂ ਪਤਾ ਕੀ ਚੰਨ ਚੜਾ ਕੇ ਆਊਗੀ।
ਬਥੇਰਾ ਬਿਲਕਦੀ ਸੀ ਉਹ ਤਾਂ ਵਿਚਾਰੀ ਵੀ ਮੇਰੀ ਉਮਰ ਨਹੀਂ ਹੈਗੀ ਹਜੇ, ਪਰ ਨਹੀਂ ਹੈਗੀ ਵਿਆਹੁਣ ਦੀ, ਚੱਕ ਕੇ ਵਿਆਹਤੀ, ਦੱਸ ਪੜਨ ਵੀ ਨਹੀਂ ਦਿੱਤੀ ਹੈਗੀ।
ਚੱਲ ਭਾਈ, ਹੁਣ ਜਿਹੜੀ ਗਲਤੀ ਹੋ ਗਈ, ਹੁਣ ਉਹਦਾ ਤਾਂ ਕੁਝ ਬਣਦਾ ਨਹੀਂਗਾ। ਹੁਣ ਤਾਂ ਅੱਗੇ ਸੋਚੋ ਵੀ ਆਪਾਂ ਕੀ ਕਰਨਾ। ਹੁਣ ਤਾਂ ਉਹਨਾਂ ਨਾਲ ਗੱਲ ਆਹੀ ਕਰ ਲਾਂਗੇ ਜਾ ਕੇ ਭਾਈ ਬੈਠ ਕੇ ਵੀ ਭਾਈ ਪੜ੍ਹਾਈ ਵਧੀਆ ਕਰਾ ਦਿਓ ਇਹਦੀ ਤੇ ਨੌਕਰੀ ਵਗੈਰਾ ਮਿਲ ਜੂਗੀ, ਆਪਾਂ ਪੜ੍ਹਾਈ ਕਰਾ ਦਾਂਗੇ ਨਾਲ ਖਰਚਾ
ਜਿਹੜੇ ਹਿਸਾਬ ਨਾਲ ਮੈਨੂੰ ਜੱਸੀ ਨੇ ਦੱਸਿਆ ਸੀ ਨਾ ਫੋਨ ਤੇ ਵੀ ਉਹਦੀ ਸੱਸ ਬਹੁਤ ਚੱਕਵੀਂ ਹੈਗੀ, ਉਹ ਨਹੀਂ ਪੜ੍ਹਾਈ ਕਰਨ ਦਿੰਦੀ ਉਹਨੂੰ।
ਚੱਕਵੀਂ ਤਾਂ ਹੈਗੀ ਆ।
ਗੱਲ ਕਰ, ਰੌਲਾ ਤਾਂ ਹੁਣ ਇਸੇ ਗੱਲ ਦਾ, ਮਾਂ ਬਾਗੀ ਕਿਤੇ ਉਹਨੂੰ ਇੱਥੇ ਲਿਆਈ, ਮੁੜ ਕੇ ਫਿਰ ਪੰਚਾਇਤਾਂ ਹੋਣਗੀਆਂ, ਸਮਾਂ ਦੀ ਟਿਕੀ ਟਕਾਈ ਗੱਲ ਦਾ ਰਹਿ ਜੂ, ਟਿਕ ਪਰਦਾ ਰਹਿ ਜੂਗਾ।
ਹੋਰ ਉਹੀ ਰਿਸ਼ਤੇਦਾਰਾਂ 'ਚ ਜਲੂਸ ਨਿਕਲੂ, ਜਿਹੜਾ ਪਿੰਡ 'ਚ ਨਿਕਲਣਾ ਉਹਦਾ ਨਿਕਲਣਾ ਹੀ ਨਿਕਲਣਾ।
ਗੱਲ ਤਾਂ ਇਹੀ ਹੈ, ਜੇ ਉਰੇ ਲੈ ਆਈ ਉਹ ਕਢਾਈ ਤੋਰ ਦੂ ਨਾਲੇ।
ਤੋਰੇ ਦਾ
ਤੂੰ ਭਾਈ ਜਾਣ ਹੀ ਨਹੀਂ ਸੀ ਦੇਣਾ ਉਹਨੂੰ।
ਸਾਰੇ ਕਿਤੇ ਜਲੂਸ ਨਿਕਲੂਗਾ ਬਈ।
ਮੈਨੂੰ ਦੱਸਦੀ ਨਾ ਜਦੋਂ ਜਾਂਦੀ ਸੀ, ਮੈਂ ਆਪੇ ਰੋਕਦਾ ਸੀ, ਫੋਨ ਤਾਂ ਕਰ ਦਿੰਦੇ।
ਤੁਸੀਂ ਹੁੰਦੇ ਡੈਡੀ, ਤੁਸੀਂ ਰੋਕ ਵੀ ਲੈਂਦੇ, ਮੈਂ ਕਿੱਥੇ ਰੋਕ ਲੂੰਗੀ ਉਹਨੂੰ?
ਉਹ ਭਾਈ ਫੋਨ ਫਾਨ ਤਾਂ ਕਰ ਹੀ ਦਿੰਦੀ ਤੂੰ।
ਫੋਨ ਇਹਨਾਂ ਨੂੰ ਕਰਿਆ ਸੀਗਾ, ਚੱਕਿਆ ਤਾਂ ਹੈ ਨਹੀਂ ਇਹਨਾਂ ਨੇ।
ਫਿਰ ਨਹੀਂ ਮੋਟਰਸਾਈਕਲ ਦਾ ਪਤਾ, ਭਾਪੇ ਵਾਲੇ ਤੇ ਕਰ ਦਿੰਦੀ। ਹੋਰ ਨਵਾਂ ਚੰਦ ਚੜੂਗੀ। ਗਈ ਕਦੋਂ ਕੁ ਦੀ ਆ?
ਬਹੁਤ ਟਾਈਮ ਹੋ ਗਿਆ ਜੇ ਤੁਸੀਂ ਗਏ ਤੁਹਾਡੀ ਬਾਗੀ ਸੀ
ਪਾਤਾ ਉਹ ਜਲੂਸ ਉੱਥੇ ਦਾ, ਹੁਣ ਕੱਢਤਾ ਉਹ ਜਿਹੜਾ ਉਹਨੇ ਕੱਢਣਾ ਭਾਈ। ਇਹਦਾ ਚੱਲ ਹੁਣ ਜਿਹੜਾ ਕੁਝ ਲਿਖਿਆ ਕਰਮਾਂ 'ਚ, ਜਲੂਸ ਨਿਕਲਣਾ ਤਾਂ ਨਿਕਲਣਾ ਹੀ ਆ।
ਲਿਆਊਗੀ ਤਾਂ ਜਿਹੜੀ ਹੈਗੀ ਲਿਆਊਗੀ, ਇੱਥੇ ਤਾਂ ਕੋਈ ਚੱਲ ਕੋਈ ਗੱਲ ਨਹੀਂ ਲਿਆਵੇ, ਪਰ ਜਿਹੀ ਜੀ ਉਹਦੀ ਭਾਸ਼ਾ ਹੈ ਨਾ, ਜਿਵੇਂ ਬੋਲਦੀ ਹੈਗੀ ਉਹ, ਐਵੇਂ ਫਿੱਕ ਪੈ ਜਾਊਗੀ ਉਹਨਾਂ ਨਾਲੋਂ ਆਪਣੀ।
ਬੋਲਣ ਦਾ ਤਾਂ ਉਹਨੂੰ ਪਤਾ ਹੀ ਨਹੀਂ, ਪਹਿਲੇ ਦਿਨ ਤੋਂ ਹੀ ਨਹੀਂ ਪਤਾ ਵੀ ਕਿਵੇਂ ਬੋਲੀਦਾ, ਕਿਸੇ ਨਾਲ ਕਿਵੇਂ ਗੱਲ ਕਰੀਦੀ ਆ।
ਬੋਲਦੇ ਆ ਖੈਰ ਜੱਸੀ ਵੀ ਮੈਂ ਦੇਖਿਆ ਉਹਦੇ ਬਾਵਾ ਸੀਗੀ, ਉਹਨਾਂ ਨੂੰ ਵੀ ਐ ਨਹੀਂ ਸੋਚਦੀ ਵੀ ਚੱਲ ਫੇਰ ਵੀ ਅਕਸਰ ਨੂੰ ਉਸ ਘਰ ਦੀ।
ਜੱਸੀ ਆਪਣੀ ਚੱਲ ਬਿਨਾਂ ਗੱਲ ਤੋਂ ਤਾਂ ਨਹੀਂ ਬੋਲਦੀ, ਉਹ ਤਾਂ ਆਪਣੀ ਜਗ੍ਹਾ ਤੇ ਸੱਚੀ ਹੈ। ਜਦੋਂ ਗੱਲ ਖੋਲੀ ਸੀ ਉਦੋਂ ਕਹਿੰਦੇ ਸੀ ਪੜਾਵਾਂਗੇ ਬਈ, ਫਿਰ ਪੜਾਉਣਾ ਚਾਹੀਦਾ ਸੀ ਉਹਨਾਂ ਨੂੰ। ਉਹਨਾਂ ਦਾ ਚੱਲ ਫਰਕ ਹੁੰਦਾ, ਮੈਂ ਨਹੀਂ ਬੋਲਦੀ ਸੀ, ਮੈਂ ਮੰਮੀ ਦੀਆਂ ਗੱਲਾਂ ਸੁਣ ਲੈਂਦੀ ਸੀ, ਪਰ ਇਹ ਹਰੇਕ ਨਹੀਂ ਸੁਣਦਾ ਹੁੰਦਾ ਹੈਗਾ।
ਪੜ੍ਹਾਈ ਨਾਲੋਂ ਤਾਂ ਆਹ ਬਾਹਲਾ ਵੱਡਾ ਘਾਟਾ ਪੈ ਰਿਹਾ ਹੈਗਾ।
ਚੱਲ ਜਿਹੜਾ ਕੁਝ ਹੋ ਗਿਆ ਭਾਈ, ਹੁਣ ਤਾਂ ਠੀਕ ਆ, ਬਸ ਜਾ ਕੇ ਹੁਣ ਆਪਾਂ ਤਾਂ ਆਹੀ ਗੱਲਬਾਤ ਕਰਾਂਗੇ, ਚੱਲਦੇ ਆ ਕੋਈ ਨਾ, ਕੇਰਾਂ ਉਹਨੂੰ ਦੇਖ ਲੈਂਦੇ ਆ ਕੀ ਕਹਿੰਦੀ ਆ, ਆ ਜਾਣ ਦੇ ਉਹਨੂੰ।
ਚੱਲ ਦੇਖਦੇ ਆ ਫਿਰ, ਹੋਰ ਕੀ ਵਾ ਫਿਰ ਯਾਰ, ਕੀ ਪਤਾ ਲੱਗਦਾ ਕੀ ਬਣੀ ਜਾਂਦਾ ਇਸ।
ਚਲ ਪਾਣੀ ਲਿਆਵਾਂ ਤੁਹਾਨੂੰ ਮੈਂ?
ਲਿਆ ਦੇ ਘੁੱਟ ਜੇ ਲਿਆਉਣੀ ਆ, ਹੋਰ ਨਵੀਂ ਟੈਨਸ਼ਨ ਖੜੀ ਹੋਈ ਸੀ।